ਭਾਈ ਮੀਡੀਆ ਲਾਲ।
ਤੁਸੀਂ ਇੱਕ ਵਾਰੀ ਮੇਰੇ ਨਾਲ ਆ ਕੇ ਬਹਿ ਕੇ ਗੱਲ ਕਰ ਸਕਦੇ ਹੋ? ਅਸੀਂ ਸਾਡਾ ਇਹਨਾਂ ਨਾਲ ਭਾਜੀ
ਚਲੋ ਇੱਕ ਮਿੰਟ ਜੀ, ਇੱਕ ਮਿੰਟ, ਚਲੋ ਸਮਾਨ ਦੇ ਦਿਓ, ਮੈਂ ਵੀ ਉਹਨਾਂ ਸਮਾਨ ਦੇ ਦਿਓ।
ਕਿਰਾਇਆ ਸਾਡਾ ਕਿਰਾਇਆ ਥੋੜਾ ਜਾਂਦਾ।
ਕਿਰਾਇਆ।
ਇੱਕ ਮਿੰਟ, ਮੇਰੀ ਗੱਲ ਸੁਣੋ। ਇਹ ਲੇਡੀ ਜਿੱਥੇ ਕੰਮ ਕਰਦੀ ਸੀ ਨਾ, ਉੱਥੋਂ ਵੀ ਕੰਮ ਹੀ ਛੱਡ ਕੇ ਆਈ ਆ। ਮੈਂ ਤੁਹਾਡੇ ਸਾਹਮਣੇ ਗੱਲ ਕਰਾ ਸਕਦੀ ਆ, ਬੰਦੇ ਝੂਠ ਬੋਲਦੇ ਆ।
ਕਿਹਦੇ ਨਾਲ ਗੱਲ ਕਰਾਂਗੇ? ਉਹਦੇ ਨਾਲ ਚਪੇੜਾਂ ਮੈਂ ਮਾਰੀਆਂ ਨੇ, ਮੈਂ ਖੜਾ ਆ।
ਕਿਹਦੇ?
ਉਹਦੇ ਚਪੇੜਾਂ ਮੈਂ ਮਾਰੀਆਂ ਨੇ ਜਿਹਨੇ।
ਸ਼ਰੀਫ ਹੈਗਾ ਬੰਦੇ ਭੈਣ ਜੀ, ਏਦਾਂ ਨਾ ਕਰੋ।
ਉਹ ਭਾਜੀ, ਇੱਕ ਮਿੰਟ, ਮੇਰੀ ਗੱਲ ਸੁਣੋ। ਮੈਨੂੰ ਹੀ ਮੈਂ ਕੱਲ ਪੁੱਛ ਕੇ ਆਈ ਆ ਕਿ ਤੁਸੀਂ ਇਹਨਾਂ ਨੂੰ ਕੰਮ
ਬੋਲਦੀ ਆ ਨਾ ਕਿ ਤੋਬਾ।
ਤੁਸੀਂ ਐ ਕਰੋ ਭੈਣ, ਮੇਰੇ ਸਾਥ ਗੱਲ ਕਰਦਾ। ਤੁਸੀਂ ਇਹ ਜੋ ਕੰਮ ਕਰਾਇਆ, ਇਹਨਾਂ ਦਾ ਸਮਾਨ ਕਿਉਂ ਰੱਖਿਆ ਹੋਇਆ?
ਉਹ ਜੀ ਸਮਾਨ ਰੱਖਿਆ ਨਹੀਂ, ਇਹ ਜਨਾਨੀ ਆਪ ਛੱਡ ਕੇ ਗਈ ਤੇ ਲੈ ਜਾਵੇ।
ਸਮਾਨ ਦੇ ਦਿਓ ਇਹਨਾਂ ਨੂੰ। ਬਸ ਫਿਰ ਗੱਲ ਕਰ ਲਓ, ਮੈਂ ਸਮਾਨ ਚੱਲ ਭੈਣ ਜੀ, ਤੇਰਾ ਸਮਾਨ ਦਾ ਰੌਲਾ, ਸਮਾਨ ਲੈਣਾ ਤੂੰ?
ਸਾਡਾ ਭਾਜੀ।
ਮੈਂ ਕੋਈ ਪੈਸਾ ਨਹੀਂ ਦੇਣਾ, ਪਲੇਟ
ਸਮਾਨ ਲੈਣਾ ਤੈਨੂੰ ਸਮਾਨ ਦਵਾ ਦਿੰਦੇ ਆ।
ਮੈਂ ਸਮਾਨ ਆਪਣਾ ਚੱਕਣਾ ਵਾ।
ਚੱਲ ਚੱਕ ਸਮਾਨ ਜਾ, ਚੱਲ ਚੱਕ।
ਭਾਜੀ, ਮੇਰੀ ਗੱਲ ਕਹਿ ਕੇ ਸੋ ਕਰ ਸਕਦੇ ਹੋ?
ਮੈਂ ਕਿਹੜੀ ਭੈਣ ਜੀ, ਅਸੀਂ ਇੱਥੇ ਗੱਲ ਅੰਦਰ ਨਹੀਂ ਵੜਨਾ।
ਨਹੀਂ, ਇੱਕ ਬੰਦਾ ਅੰਦਰ ਨਹੀਂ, ਬਾਹਰ ਸਾਈਡ ਤੇ ਹੋ ਕੇ ਗੱਲ ਕਰ ਲਓ, ਮੀਡੀਆ 'ਚ ਗੱਲ ਨਹੀਂ ਕਰਨੀ।
ਚੱਲ ਬਾਹਰ ਚੱਲ ਕੁੜੀ ਇੱਧਰ ਆ।
ਉਹ ਸਾਹਮਣੇ, ਤੁਹਾਡੇ ਸਾਹਮਣੇ ਗੱਲ।
ਉਹ ਬੇਟਾ, ਬਜਾਏ ਨਹੀਂ ਬੋਲਣਾ।
ਉਹ ਨਹੀਂ, ਅਸੀਂ ਤੁਹਾਡੀ ਤਰ੍ਹਾਂ ਦੇ ਉਹ ਤਮਾਸ਼ੇ ਨਹੀਂ ਕਰਦੇ। ਤੁਸੀਂ
ਚੁੱਪ ਕਰੋ, ਚੁੱਪ ਕਰੋ।
ਦੇਖੋ ਕਿੱਦਾਂ ਬੋਲਦੀ ਹੈ।
ਨਹੀਂ, ਤੁਸੀਂ ਭੈਣ ਜੀ ਬਹੁਤ
ਉਹ ਭਾਜੀ, ਅਸੀਂ ਕੁਝ ਵੀ ਨਹੀਂ ਕਹਿੰਦੇ, ਗੱਲ ਸੁਣੋ ਮੇਰੀ।
ਫਿਰ ਭੈਣ ਮੇਰੀ ਜੀ, ਤੁਸੀਂ ਸਮਾਨ ਕਿਉਂ ਰੱਖਿਆ ਹੋਇਆ? ਸਮਾਨ ਦੇ ਵਿਚਾਰੀ
ਓਏ, ਇਹਦਾ ਤਾਲਾ ਲੱਗਾ ਉੱਤੇ, ਅਸੀਂ ਤੋੜਿਆ ਨਹੀਂ ਹੈਗਾ ਤਾਲਾ, ਉੱਤੇ ਹੀ ਤਾਲਾ ਨਹੀਂ, ਇਹਦਾ ਹੀ ਲੱਗਾ ਹੋਇਆ ਵਾ, ਉੱਤੇ ਹੀ ਲੱਗਾ ਹੋਇਆ।
ਤਾਲਾ ਤੁਹਾਡੇ ਲੱਗਿਆ?
ਲਾਇਆ ਸੀ ਮੈਨੂੰ ਬਾਹਰ ਕੱਢ
ਉਹ ਗੇਟ ਤੇ। ਭਾਜੀ, ਇੱਕ ਮਿੰਟ, ਮੇਰੀ ਗੱਲ ਸੁਣੋ।
ਭੈਣ ਜੀ, ਇੱਕ ਮਿੰਟ ਗੱਲ ਕਰੋ ਵੀ ਆਪਾਂ ਤਾਲਾ ਲਾ ਸਕਦੇ ਹਾਂ, ਤਾਲਾ ਲਾ ਸਕਦੇ ਹਾਂ?
ਕਿੱਦਾਂ?
ਜ਼ਬਰਦਸਤੀ ਆਪਾਂ ਤਾਲਾ ਲਾ ਸਕਦੇ ਹਾਂ?
ਨਹੀਂ ਨਹੀਂ ਉਹ ਭਾਜੀ, ਤਾਲਾ ਇਹਨਾਂ ਦਾ ਹੀ ਲੱਗਾ ਉੱਪਰ, ਚਾਰ ਕਮਰੇ ਆ ਉੱਤੇ।
ਅਧਿਕਾਰ ਹੈ ਆਪਣੇ ਕੋਲ? ਤੁਹਾਡੇ ਕਿੰਨੇ ਕਿਰਾਏਦਾਰ ਰੱਖੇ ਆ?
ਉੱਪਰ ਚਾਰ ਕਿਰਾਏਦਾਰ ਆ।
ਇੱਕ ਮਿੰਟ ਜੀ, ਵੀਡੀਓ ਇੱਕ ਮਿੰਟ, ਮੇਰੀ ਗੱਲ ਸੁਣੋ।
ਕੋਈ ਨਹੀਂ ਸੀ। ਉਸ ਵੇਲੇ
ਇੱਕ ਮਿੰਟ ਭੈਣ ਮੇਰੀ, ਗੱਲ ਤਾਂ ਸੁਣੋ ਤੁਸੀਂ, ਸੁਣ ਲਓ। ਜੋ ਕਿਰਾਏਦਾਰ ਰੱਖਦਾ ਮਾਲਕ। ਭੈਣ ਜੀ, ਇੱਕ ਮਿੰਟ ਬੋਲਣਾ ਨਹੀਂ। ਇੱਕ ਮਿੰਟ ਭੈਣ ਜੀ, ਇੱਕ ਮਿੰਟ।
ਹਾਂ, ਬੁਲਾ ਲਿਓ ਕੋਈ।
ਜਦੋਂ ਬਾਬਾ ਜੀ, ਇੱਕ ਮਿੰਟ।
ਕਿਉਂ ਤਾਲਾ ਮਾਰਿਆ? ਇੱਕ ਮਿੰਟ, ਗੱਲ ਤਾਂ ਸੁਣ ਲਓ। ਇਹਦੀ ਹਾਲਤ ਇੱਕ ਦਿਨ ਪਹਿਲਾਂ ਬਹੁਤ ਜ਼ਿਆਦਾ ਖਰਾਬ ਸੀ। ਇਹਦਾ ਘਰ ਵਾਲਾ ਨਾ ਦੂਜੀ ਜਨਾਨੀ ਨਾਲ ਉੱਥੇ ਬੈਠਾ ਆ, ਇਹਦੀ ਖਬਰਦਾਰ ਨਹੀਂ ਲੈਂਦਾ। ਮੰਨ ਲਓ ਉੱਤੇ ਅਸੀਂ 3 ਦਿਨ ਵਿਆਹ ਤੇ ਜਾਣਾ ਸੀ, ਅਸੀਂ ਮੰਨ ਲਓ ਘਰ ਨਹੀਂ ਆ ਮਗਰੋਂ।
ਚਲੋ ਕੋਈ ਨਹੀਂ ਭੈਣ ਜੀ, ਇੱਕ ਚੁੱਪ ਰਹੋ।
ਮੇਰੀ ਗੱਲ ਸੁਣ ਲਓ ਇੱਕ।
ਪਹਿਲਾਂ ਉਹਨੂੰ ਬੋਲ ਦਿਓ। ਹਾਂਜੀ।
ਇਹਨਾਂ ਨੇ ਨਾ ਜਾਣੀ ਕਿ ਉੱਪਰ ਇਹਦੇ ਘਰ ਵਾਲਾ ਨਾ ਇਹਦੇ ਕੋਲ ਨਹੀਂ ਰਹਿੰਦਾ ਇੱਥੇ ਉੱਪਰ ਇੱਕ। ਓਏ ਨਹੀਂ, ਮੈਂ ਪਾਗਲ ਹਾਂ ਤੁਹਾਡੀ, ਮੇਰੇ ਨਿਆਣੇ ਨਹੀਂ ਹੈਗੇ।
ਚਲੋ।
ਬਹਿ ਜਾ ਹੁਣ ਤੂੰ, ਬਹਿ ਜਾ ਟਿਕ ਕੇ।
ਅੱਛਾ, ਫਿਰ ਬੇਟਾ ਕੀ ਹੋਇਆ?
ਹਨਾ, ਤੇ ਫਿਰ ਇਹ ਬੋਲਦੇ ਵੀ ਹੁੰਦੇ ਸੀਗੇ, ਬਿਮਾਰ ਨੂੰ ਵੀ ਲੈ ਜਾਂਦੇ ਸੀ, ਮੀਂਹ 'ਚ ਵੀ ਲੈ ਜਾਂਦੇ ਸੀ, ਜੇ ਕੋਈ ਚੀਜ਼ ਟੁੱਟ ਜਾਵੇ ਤਾਂ ਵੀ ਬੋਲਦੇ ਸੀਗੇ ਤੇ ਫਿਰ
ਮੇਰਾ ਮੁੰਡਾ ਬਹੁਤ ਬੋਲਦਾ ਸੀ।
ਫੇਰ ਹੋਰ ਕੀ ਕਹਿੰਦੇ ਸੀਗੇ? ਮਾਰਦੇ ਵੀ ਸੀਗੇ?
ਦੱਸ ਪੁੱਤ, ਖੁੱਲ ਕੇ ਦੱਸ।
ਬੇਟਾ ਮੇਰੀ, ਨਹੀਂ ਨਹੀਂ, ਗੱਲ ਸੁਣ, ਡਰ ਕੇ ਕੋਈ ਗੱਲ ਨਹੀਂ ਕਰਨੀ, ਠੀਕ ਆ? ਜਿਹੜੀ ਸਾਫ਼ ਗੱਲ ਹੈ ਜਿਹੜੀ, ਉਹ ਦੱਸ ਦੇ ਸਾਰਾ ਕੁਝ, ਠੀਕ ਆ? ਡਰ ਕੇ ਨਹੀਂ ਦੱਸਣਾ, ਅਸੀਂ ਨਾਲ ਆ ਤੇਰੇ।
ਉੱਚੀ ਬੋਲ, ਡਰਨਾ ਨਹੀਂ।
ਚੰਗੀ ਤਰ੍ਹਾਂ ਦੱਸ, ਸੱਚਾਈ ਦੱਸਣੀ ਜੋ
ਜਿੱਦਾਂ ਤੂੰ ਮੇਰੇ ਕੋਲ ਸੱਚਾਈ ਦੱਸੀ ਨਾ, ਉਦਾਂ ਦੱਸ।
ਠੀਕ ਆ ਬੇਟਾ, ਦੱਸ।
ਸੱਚ ਬੋਲੋ।
ਸੱਚ ਬੋਲ ਮੇਰਾ ਬੇਟਾ।
ਪਾਪਾ ਨੂੰ ਵੀ ਕਹਿੰਦੇ ਹੁੰਦੇ ਸੀ ਫੋਨ ਕਰ ਕਰਕੇ ਕਿ ਤੇਰੀ ਕੁੜੀ ਆ ਕਰਦੀ, ਤੇਰੀ ਕੁੜੀ ਉਹ ਕਰਦੀ ਆ ਹੈਂ। ਫਿਰ ਪਾਪਾ ਬੋਲਦੇ ਹੁੰਦੇ ਸੀ ਕਿ ਕੋਈ ਗੱਲ ਨਹੀਂ। ਫਿਰ ਮੰਮਾ ਪਾਪਾ ਨੂੰ ਕਹਿੰਦੇ ਹੁੰਦੇ ਸੀ ਕਿ ਕੋਈ ਗੱਲ ਨਹੀਂ, ਹੋ ਹੀ ਜਾਂਦਾ ਬੱਚੇ ਤੋਂ ਹੈ। ਫਿਰ ਇਹ ਬੋਲਦੇ ਹੁੰਦੇ ਸੀ।
ਜਦੋਂ ਪੈਂਦੇ ਸੀ ਦੀਦੀ ਨੂੰ ਪੁੱਛੋ, ਆਟੋ ਨੂੰ ਤਾਲਾ, ਕਮਰੇ ਨੂੰ ਰਾਤੀ 12 ਵਜੇ ਇਹਨੇ ਕਮਰੇ ਨੂੰ ਤਾਲਾ ਮਾਰਤਾ।
ਘਰੋਂ ਬਾਹਰ ਕੱਢਿਆ।
ਤੇ ਤਾਲਾ ਮਾਰ ਕੇ ਤੇ ਕੁੜੀ ਨੂੰ ਚੁੱਕ ਕੇ ਲੈ ਜਾ ਆ, ਦੀਦੀ ਨੇ ਛਡਾ ਖਲਾਇਆ ਤਾਲਾ।
ਰਾਤੀ 12 ਵਜੇ ਕਾਹਤੋਂ ਕੱਢਿਆ ਇਹ ਕੋਈ ਟਾਈਮ ਸੀਗਾ?
ਰਾਤੀ 12 ਵਜੇ ਕੱਢ ਦਿੱਤਾ ਸੀ ਬਾਹਰ?
ਹਾਂਜੀ, ਉਹ ਦੀਦੀ ਨੇ ਤਾਲਾ ਖਲਾਇਆ, ਕਹਿੰਦੀ ਕੁੜੀ ਲੈ ਕੇ ਉਹ ਕਿੱਥੇ ਜਾਏਗੀ ਅੱਧੀ ਰਾਤ 12 ਵਜੇ? ਮੇਰਾ ਘਰ ਵਾਲਾ ਮੈਨੂੰ ਪਤਾ ਮੇਰੇ ਕੋਲ ਨਹੀਂ ਰਹਿੰਦਾ, ਆਟੋ ਚਾਰਜ ਦੂਜਾ ਆਟੋ ਹੈਗਾ ਚਾਰਜ ਕਰਨਾ ਹੁੰਦਾ ਵਾ।
ਪੁਲਿਸ ਦੀਆਂ ਧਮਕੀਆਂ ਵੀ ਦਿੰਦੀ ਨਾਲ, ਇਹ ਵੀ ਕਹਿ ਰਹੀ ਹੈ ਕਿ ਮੇਰੇ ਵੱਡੇ ਵੱਡੇ ਪੁਲਿਸ ਵਾਲੇ ਅਫਸਰ
ਨਾਲ ਪੁਲਿਸ ਦੀਆਂ ਧਮਕੀਆਂ, ਕਹਿੰਦੀ ਮੇਰਾ ਘਰ ਵਾਲਾ ਬੜੇ ਅਫਸਰਾਂ ਨੂੰ ਜਾਣਦਾ ਵਾ ਜੀ।
ਅਸੀਂ ਵੀ ਕਹਿ
ਬਣਾਓ। ਤੁਸੀਂ ਇੱਕ ਵਾਰੀ ਮੇਰੇ ਨਾਲ ਆ ਕੇ ਬਹਿ ਕੇ ਗੱਲ ਕਰ ਸਕਦੇ ਹੋ। ਅਸੀਂ ਇਹਨਾਂ ਨੂੰ ਸਾਡਾ ਇਹਨਾਂ ਨਾਲ ਭਾਜੀ
ਸਮਾਨ ਦੇ ਦੋ, ਐਗਰੀਮੈਂਟ ਦਾ ਸਮਾਨ ਦੇ ਦੋ।
ਆਇਆ ਸਾਡਾ ਕਿਰਾਇਆ ਥੋੜਾ ਜਾਂਦਾ।
ਕਿਰਾਇਆ।
ਇੱਕ ਮਿੰਟ ਮੇਰੀ ਗੱਲ ਸੁਣੋ। ਇਹ ਲੇਡੀ ਜਿੱਥੇ ਕੰਮ ਕਰਦੀ ਠੀਕ ਆ, ਉੱਥੋਂ ਵੀ ਕੰਮ ਹੀ ਛੱਡ ਕੇ ਆਈ ਆ। ਮੈਂ ਤੁਹਾਡੇ ਸਾਹਮਣੇ ਗੱਲ ਕਰਾ ਸਕਦੀ ਆ, ਬੰਦੇ ਝੂਠ ਬੋਲਦੇ ਆ।
ਕਿਹਦੇ ਨਾਲ ਗੱਲ ਕਰਾਂਗੇ? ਉਹਦੇ ਨਾਲ ਚਪੇੜਾ ਮੈਂ ਮਾਰੀਆਂ ਨੇ, ਮੈਂ ਖੜਾ ਆ।
ਕਿਹਦੇ?
ਉਹਦੇ ਚਪੇੜਾ ਮੈਂ ਮਾਰੀਆਂ ਨੇ ਜਿਹਦੀ
ਸ਼ਰੀਫ ਹੈਗਾ ਬੰਦੇ ਭੈਣ ਜੀ, ਏਦਾਂ ਨਾ ਕਰੋ।
ਉਹ ਭਾਜੀ, ਇੱਕ ਮਿੰਟ ਗੱਲ, ਮੇਰੀ ਗੱਲ ਸੁਣੋ। ਮੈਨੂੰ ਵੀ ਮੈਂ ਕੱਲ ਪੁੱਛ ਕੇ ਆਈ ਆ ਕਿ ਤੁਸੀਂ ਇਹਨਾਂ ਨੂੰ ਕੰਮ
ਬੋਲਦੀ ਆ ਨਾ ਕਿ ਤੋਬਾ।
ਤੁਸੀਂ ਐ ਕਰੋ ਭੈਣ, ਮੇਰੇ ਸਾਥ ਗੱਲ ਕਰਦਾ, ਤੁਸੀਂ ਇਹ ਜੋ ਕੰਮ ਕਰਾਇਆ, ਇਹਨਾਂ ਦਾ ਸਮਾਨ ਕਿਉਂ ਰੱਖਿਆ ਹੋਇਆ?
ਉਹ ਜੀ ਸਮਾਨ ਰੱਖਿਆ ਨਹੀਂ, ਇਹ ਜਨਾਨੀ ਆਪ ਛੱਡ ਕੇ ਗਈ ਤੇ ਲੈ ਜਾਵੇ।
ਸਮਾਨ ਦੇ ਦਿਓ ਇਹਨਾਂ ਨੂੰ, ਦੇ ਬਸ ਫਿਰ ਗੱਲ ਖਤਮ, ਆਪਣੇ ਸਮਾਨ ਦੇ ਦਿਓ। ਚੱਲ ਭੈਣ ਮੇਰੀਏ, ਤੇਰਾ ਸਮਾਨ ਦਾ ਰੌਲਾ, ਸਮਾਨ ਲੈਣਾ ਤੂੰ?
ਮੈਂ ਕੋਈ ਪੈਸਾ ਨਹੀਂ ਦੇਣਾ, ਪਲੇਟ
ਸਮਾਨ ਲੈਣਾ ਤੈਨੂੰ, ਸਮਾਨ ਦਵਾ ਦਿੰਦੇ ਆ।
ਮੈਂ ਸਮਾਨ ਆਪਣਾ ਚੱਕਣਾ ਵਾ।
ਚੱਲ ਚੱਕ ਸਮਾਨ, ਜਾ ਚੱਲ ਚੱਕ।
ਭਾਜੀ, ਮੇਰੀ ਗੱਲ ਇੱਕ ਮਿੰਟ ਬਹਿ ਕੇ ਸੁਣ ਕਰ ਸਕਦੇ ਹੋ ਤੁਸੀਂ?
ਮੈਂ ਕਿਹੜੀ ਭੈਣ ਜੀ, ਅਸੀਂ ਇੱਥੇ ਗੱਲ ਕਰਨੀ
ਨਹੀਂ, ਇੱਕ ਬੰਦਾ
ਅੰਦਰ ਨਹੀਂ ਵੜਨਾ ਭੈਣੇ।
ਅੰਦਰ ਨਹੀਂ ਵੜਨਾ।
ਅੰਦਰ ਨਹੀਂ, ਬਾਹਰ ਸਾਈਡ ਤੇ ਹੋ ਕੇ ਗੱਲ ਕਰ
ਚੱਲ ਬਾਹਰ ਸਾਈਡ ਚਲੋ ਆ ਜਾਓ, ਸੁਣ ਲਓ। ਚੱਲ ਕੁੜੀ ਇੱਧਰ ਆ।
ਉਹ ਸਾਹਮਣੇ ਤੁਹਾਡੇ ਸਾਹਮਣੇ ਗੱਲ।
ਉਹ ਬੇਟਾ ਬਾਜ਼ਾਰ ਨਹੀਂ ਬੋਲਣਾ।
ਉਹ ਭਾਈ, ਅਸੀਂ ਤੁਹਾਡੀ ਤਰ੍ਹਾਂ ਦੇ ਉਹ ਤੇ ਤਮਾਸ਼ੇ ਨਹੀਂ ਕਰਦੇ।
2 ਮਿੰਟ ਚੁੱਪ ਕਰ।
ਚੁੱਪ ਕਰੋ, ਚੁੱਪ ਕਰੋ।
ਆਪਾਂ ਆਰਾਮ ਨਾਲ ਗੱਲ
ਧਮਕੀਆਂ ਕਹਿ ਰਹੇ।
ਦੇਖੋ ਕਿੱਦਾਂ ਬੋਲ ਰਹੀ ਹੈ।
ਨਹੀਂ, ਤੁਸੀਂ ਭੈਣ ਜੀ ਬਹੁਤ ਬੋਲਦੇ।
ਉਹ ਭਾਜੀ, ਅਸੀਂ ਕੁਝ ਵੀ ਨਹੀਂ ਕਹਿੰਦੇ, ਗੱਲ ਸੁਣੋ ਮੇਰੀ।
ਫਿਰ ਭੈਣ ਮੇਰੇ ਜੀ, ਤੁਸੀਂ ਸਮਾਨ ਕਿਉਂ ਰੱਖਿਆ ਉਹਦਾ? ਸਮਾਨ ਦੇ ਵਿਚਾਰੀ ਗਰੀਬ ਦਾ।
ਓਏ, ਇਹਦਾ ਤਾਲਾ ਲੱਗਾ ਉੱਤੇ, ਅਸੀਂ ਤੋੜਿਆ ਨਹੀਂ ਹੈਗਾ ਤਾਲਾ, ਉਹਦੇ ਹੀ ਤਾਲਾ ਨਹੀਂ, ਇਹਦਾ ਹੀ ਲੱਗਾ ਹੋਇਆ ਵਾ, ਉਹਦੇ ਹੀ ਲੱਗਾ ਹੋਇਆ।
ਤਾਲਾ ਤੁਹਾਡੇ ਲੱਗਿਆ ਸੀ?
ਲਾਇਆ ਸੀ ਮੈਨੂੰ ਬਾਹਰ ਕੱਢ
ਉਹ ਗੇਟ ਦੇ ਭਾਜੀ, ਇੱਕ ਮਿੰਟ ਮੇਰੀ ਗੱਲ ਸੁਣੋ।
ਤੇ ਭੈਣ ਜੀ, ਇੱਕ ਮਿੰਟ ਗੱਲ ਕਰੋ ਵੀ ਆਪਾਂ ਤਾਲਾ ਲਾ ਸਕਦੇ ਹਾਂ? ਤਾਲਾ ਲਾ ਸਕਦੇ ਹਾਂ?
ਕਿੱਦਾਂ?
ਜ਼ਬਰਦਸਤੀ ਆਪਾਂ ਤਾਲਾ ਲਾ ਸਕਦੇ ਹਾਂ?
ਨਹੀਂ ਨਹੀਂ ਉਹ ਭਾਜੀ, ਤਾਲਾ ਇਹਨਾਂ ਦਾ ਹੀ ਲੱਗਾ ਉੱਪਰ, ਚਾਰ ਕਮਰੇ ਆ ਉੱਤੇ।
ਅਧਿਕਾਰ ਹੈ ਆਪਣੇ ਕੋਲ? ਤੁਹਾਡੇ ਕਿੰਨੇ ਕਿਰਾਏਦਾਰ ਰੱਖੇ ਇੱਥੇ?
ਉੱਪਰ ਚਾਰ ਕਿਰਾਏਦਾਰ ਆ।
ਇੱਕ ਮਿੰਟ ਜੀ, ਵੀਡੀਓ ਇੱਕ ਮਿੰਟ ਮੇਰੀ ਗੱਲ ਸੁਣੋ।
ਉੱਪਰ ਕੋਈ ਨਹੀਂ ਸੀ ਉਸ ਉਸ ਵੇਲੇ
ਇੱਕ ਮਿੰਟ ਭੈਣ ਮੇਰੇ ਕੀ ਗੱਲ ਤਾਂ ਸੁਣੋ ਤੁਸੀਂ, ਇੱਕ ਮਿੰਟ ਸੁਣ ਲਓ। ਜਦੋਂ ਕਿਰਾਏਦਾਰ ਰੱਖਦਾ ਮਾਲਕ, ਭੈਣ ਜੀ ਇੱਕ ਮਿੰਟ ਬੋਲਣਾ ਨਹੀਂ, ਇੱਕ ਮਿੰਟ ਭੈਣ ਜੀ, ਇੱਕ ਮਿੰਟ।
ਹਾਂ, ਬੁਲਾ ਲਿਆ ਕੋਈ।
ਜਦੋਂ ਬਾਬਾ ਜੀ ਇੱਕ ਮਿੰਟ।
ਕਿਉਂ ਤਾਲਾ ਮਾਰਿਆ? ਇੱਕ ਮਿੰਟ ਗੱਲ ਤਾਂ ਸੁਣ ਲਓ। ਇਹਦੀ ਹਾਲਤ ਇੱਕ ਦਿਨ ਪਹਿਲਾਂ ਬਹੁਤ ਜ਼ਿਆਦਾ ਖਰਾਬ ਸੀ। ਇਹਦਾ ਘਰ ਵਾਲਾ ਨਾ ਦੂਜੀ ਜਨਾਨੀ ਨਾਲ ਉੱਥੇ ਬੈਠਾ ਆ, ਇਹਦੀ ਖਬਰਦਾਰ ਨਹੀਂ ਲੈਂਦਾ। ਮੰਨ ਲਓ ਉੱਤੇ ਅਸੀਂ 3 ਦਿਨ ਵਿਆਹ ਤੇ ਜਾਣਾ ਸੀ, ਅਸੀਂ ਮੰਨ ਲਓ ਘਰ ਨਹੀਂ ਆ ਮਗਰੋਂ।
ਜਾਣ ਦਿੱਤਾ ਤਾਲਾ।
ਚਲੋ ਕੋਈ ਨਹੀਂ ਭੈਣ ਜੀ, ਇੱਕ ਮਿੰਟ, ਇੱਕ ਚੁੱਪ ਰਹੋ।
ਮੇਰੀ ਗੱਲ ਸੁਣ ਲਓ ਇੱਕ ਇਹਨਾਂ ਨੇ ਨਾ ਜਾਣੀ ਕਿ ਉੱਪਰ ਇਹਦੇ ਘਰ ਵਾਲਾ ਨਾ ਇਹਦੇ ਕੋਲ ਨਹੀਂ ਰਹਿੰਦਾ ਇੱਥੇ ਉੱਪਰ, ਇਹ ਘਰ ਵਾਲਾ ਦੂਜੀ ਜਨਾਨੀ ਰੱਖੀ ਹੋਈ ਅਲੱਗ, ਠੀਕ ਹੈ ਜੀ।
ਪਹਿਲਾਂ ਉਹਨੂੰ ਬੋਲ ਦਿਓ। ਹਾਂਜੀ।
ਇਹ ਕੀ ਕਰਦੇ ਆ, ਇੱਥੇ ਇਕੱਲੀ ਰਹਿੰਦੀ ਸੀ। ਮੰਨ ਲਓ ਅਸੀਂ 3 ਦਿਨ ਉਹ ਭਾਜੀ, ਤੁਹਾਨੂੰ ਮੈਂ ਵੀਡੀਓ ਦਿਖਾਵਾਂ ਉਹਦੀਆਂ?
ਉਹ ਤਾਂ ਟੈਂਪੂ ਦਾ ਕੰਮ ਕਰਦਾ ਭੈਣ ਜੀ, ਹਾਂ।
ਤੁਹਾਨੂੰ ਮੈਂ ਮੇਰੇ ਕੋਲ proof ਹੈ ਇਸ ਗੱਲ ਉਹ ਇਹ ਗੱਲ ਤਾਂ ਸੁਣੋ, ਉਹ ਇੱਥੇ ਰਹਿੰਦਾ ਹੀ ਨਹੀਂ ਸੀ।
ਚਲੋ ਆਪਾਂ ਨੂੰ ਲੈਣ ਤੋਂ ਕੀ ਲੈਣਾ, ਦੋ ਰੱਖੇ ਤਿੰਨ ਰੱਖੇ ਤੁਸੀਂ।
ਮੰਨ ਲਓ ਇਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ। ਇਹਨੂੰ ਮੈਂ ਇਹ ਗੱਲ ਕਹੀ ਕਿ ਤੂੰ ਉਹਨੂੰ ਨਾ ਕਹਿ ਮੈਨੂੰ ਦਵਾਈ ਦਵਾ ਕੇ ਲਿਆਵੇ। ਇੱਕ ਦਿਨ ਪਹਿਲਾਂ ਇਹ ਗਿਰ ਗਈ।
ਤੇਰੇ ਘਰ ਵਾਲਾ ਕਿੱਥੇ ਆ?
ਮੇਰਾ ਘਰ ਵਾਲਾ ਆਟੋ ਪਹਿਲੇ ਸਾਡਾ ਆਪਣਾ ਆਟੋ ਸੀ, ਹੁਣ ਮੇਰੀ
ਨਹੀਂ, ਇਹ ਜਿਹੜੀ ਗੱਲ ਕਰੀ ਉਹ ਦੋ ਘਰਾਂ ਲਿਖੀ ਸਹੀ ਗੱਲ
ਮੈਂ ਤੁਹਾਨੂੰ ਮੈਂ ਪ੍ਰੂਫ ਦਿਖਾ ਸਕਦੀ ਹਾਂ।
ਉਹ ਲੈ ਫੌਜੀ।
ਲਾਈਵ ਇੱਥੇ ਨਹੀਂ।
ਚਲੋ ਤੁਸੀਂ ਉਹਦਾ ਸਮਾਨ ਕਿਉਂ ਰੱਖਿਆ ਜੀ? ਹਾਂਜੀ।
ਆ ਦੇਖ ਲਓ, ਦੇਖੋ ਕਿੱਦਾਂ ਬੋਲਦੀ ਉਹ ਮੇਰੀ ਗੱਲ ਤਾਂ ਸੁਣੋ।
ਫਿਰ ਉਹ ਬੋਲੇ ਜਾਰੀ ਕਲਪੀ ਪਈ।
ਕੁੜੀ ਦਾ ਬੱਚੀ ਉਹ 10 ਸਾਲ ਦੇ ਬਾਹਰ ਧੱਕੇ ਮਾਰਦੇ।
ਭਾਜੀ, ਤੁਸੀਂ ਗੱਲ ਨਹੀਂ ਇਹਦੀ ਹਾਲਤ ਨਹੀਂ, ਇਹਦੀ ਹਾਲਤ, ਮੇਰੀ ਗੱਲ ਤਾਂ ਸੁਣੋ, ਇਹਦੀ ਹਾਲਤ ਖਰਾਬ ਸੀ।
ਤੁਸੀਂ ਬੱਚੇ ਤੋਂ ਕੰਮ ਨਹੀਂ ਕਰਾਇਆ।
ਮੈਂ ਉਹਨੂੰ ਕਿਹਾ ਕਿ ਤੂੰ ਆ, ਤੂੰ ਉਧਰ ਨਾ ਬੈਠਾ ਰਹਿ, ਇਹਨੂੰ ਆਪਣੀ ਮੰਮੀ ਘਰੇ 2-3 ਦਿਨ ਰੱਖ, ਇਹਦਾ ਇਲਾਜ ਕਰਾ।
ਕੀ ਕਹਿ ਕੇ
ਤੇ ਇਧਰ ਕਹਿੰਦਾ ਮੈਂ ਆਨਾ ਆ। ਤੁਸੀਂ ਗੱਲ ਸੁਣੋ, ਇਹ ਉੱਪਰ ਇੱਕ ਦਿਨ ਪਹਿਲਾਂ ਡਿੱਗ ਗਈ, ਇਧਰੋਂ ਕਦੀ ਕਿਸੇ ਨੂੰ ਆਵਾਜ਼ਾਂ ਮਾਰਦੀ, ਕਦੀ ਕਿਸੇ ਨੂੰ। ਮੇਰੀ ਗੱਲ ਸੁਣੋ, ਅਸੀਂ ਸਾਰਾ ਪਰਿਵਾਰ 3 ਦਿਨ ਲਈ ਬਾਹਰ ਗਏ, ਮੇਰੇ ਨਨਾਣ ਦੇ ਮੁੰਡੇ ਦਾ ਵਿਆਹ ਸੀ 3 ਦਿਨ ਲਈ। ਤੇ ਇਹ ਜੀ ਇਹਦੀ ਹਾਲਤ ਖਰਾਬ, ਉਹਨੂੰ ਕਿਹਾ ਲੈ ਕੇ ਜਾ, ਇਹਨੇ ਕੀ ਪਤਾ ਨਹੀਂ ਕਿੱਧਰ ਚਲੀ ਗਈ। ਸ਼ਾਮੀ ਮੈਂ ਫੋਨ ਵੀ ਕੀਤਾ, ਮੈਂ ਕਿਹਾ ਉਹਨੂੰ ਦਵਾਈ ਦਵਾ ਲਿਆਂਦੀ, ਕਹਿੰਦਾ ਦੀਦੀ ਉਹ ਤਾਂ ਪਤਾ ਨਹੀਂ ਕਿੱਧਰ ਗਾਇਬ ਹੋ ਗਈ। ਇਹਦੇ ਘਰ ਵਾਲੇ ਦੇ ਇਹਨੇ ਗੱਲ ਮੇਰੇ ਕੋਲ ਮੈਸੇਜ ਪਏ ਆ ਜੀ।
ਅੱਛਾ, ਹੁਣ ਤੁਸੀਂ ਮੇਰੀ ਗੱਲ ਸੁਣੋਗੇ? ਮੀਡੀਆ 'ਚ ਸੁਣ ਰਹੇ ਹੋ?
ਹਾਂਜੀ।
ਇੱਕ ਤਾਂ ਤੁਸੀਂ ਕਿਰਾਏਦਾਰ ਰੱਖੇ ਆ ਚਾਰ, ਠੀਕ ਆ?
ਸਾਡੇ ਹਜੇ ਕੋਈ ਨਹੀਂ ਕਿਰਾਏਦਾਰ।
ਹੈ ਨਹੀਂ ਕਿਰਾਏਦਾਰ ਦੀ ਪੁਲਿਸ ਵੈਰੀਫਿਕੇਸ਼ਨ ਹੁੰਦੀ। ਇੱਕ ਮਿੰਟ ਭੈਣ ਜੀ, ਚੁੱਪ ਕਰੋ, ਮੈਂ ਕਾਨੂੰਨ ਦੀ ਗੱਲ ਕਰਨ ਲੱਗਿਆ।
ਹਾਂਜੀ।
ਪੁਲਿਸ ਦੀ ਵੈਰੀਫਿਕੇਸ਼ਨ ਕਰਾਉਣੀ ਹੁੰਦੀ ਕਿਰਾਏਦਾਰ ਦੀ, ਉਹ ਤੁਹਾਡਾ ਉਹਦੇ ਤੁਹਾਡੇ ਤੇ ਪਰਚਾ ਦਰਜ ਤੁਹਾਡੇ ਤੇ ਹੋਊਗਾ। ਦੂਜਾ, ਤੁਸੀਂ ਨਾਬਾਲਗ ਬੱਚੇ ਤੋਂ ਕੰਮ ਕਰਾਇਆ, ਬੱਚੇ ਤੋਂ ਕਰਾਉਣਾ।
ਅਸੀਂ ਕੋਈ ਨਹੀਂ, ਇੱਕ ਮਿੰਟ ਮੇਰੀ ਗੱਲ ਸੁਣੋ।
ਉਹ ਬੱਚਾ ਲਿਆਓ ਜੀ ਇੱਥੇ।
ਇਹ ਲੇਡੀ ਕੀ ਕਹਿੰਦੀ ਆ ਕਿ ਮੈਂ ਕੰਮ ਤੇ ਜਾਂਦੀ ਹਾਂ।
ਤੇ ਤੀਜਾ ਤੁਸੀਂ ਹਾਂ।
ਭਾਜੀ, ਤੁਸੀਂ ਮੇਰੀ ਗੱਲ ਸੁਣੋ। ਇਹ ਮੇਰੇ ਕੋਲੋਂ ਇਹਨਾਂ ਨੇ ਛੱਡਿਆ ਸੀਗਾ ਕਿ ਮੈਂ ਕੰਮ ਤੇ ਜਾਂਦੀ, ਉਹ ਮੈਨੂੰ ਅਲਾਉਡ ਨਹੀਂ ਕਰਦੇ ਕਿ ਅੰਦਰ ਕੁੜੀ ਨੂੰ ਲੈ ਜਾਣਾ, ਤੁਸੀਂ ਆਪਣੇ ਘਰੇ ਰੱਖੋ। ਸਾਡੇ ਘਰੇ ਹੀ ਸਾਰਾ ਕੱਪੜੇ, ਰੋਟੀ ਪਾਣੀ, ਪੈਸੇ ਅਸੀਂ ਦਿੰਦੇ ਰਹੇ ਹਾਂ।
ਕੁੜੀ ਨੂੰ?
ਹਾਂ।
ਤੇ ਕੁੜੀ ਕੰਮ ਨਹੀਂ ਕਰਾਉਂਦੇ ਤੁਸੀਂ?
ਇਹ ਮੈਂ ਆਪਣੇ ਭਾਜੀ ਨਹੀਂ, ਮੇਰਾ ਬੱਚਾ ਛੋਟਾ ਆ।
3000 ਰੁਪਏ ਕਹਿੰਦੇ
ਨਹੀਂ, 1500।
1500।
1500।
1500 ਦੀ ਚਲ ਕੰਮ ਨਹੀਂ ਕਰਾਉਣਾ।
ਕੰਮ ਨਹੀਂ ਕਰਾਇਆ, ਗੱਲ ਸੁਣੋ। ਸਾਡੇ ਘਰੇ ਰਹਿੰਦੇ, ਮੇਰਾ ਬੱਚਾ ਛੋਟਾ ਆ, ਮੈਂ ਕੰਮ ਕਰਦੀ ਹਾਂ। ਘਰੇ ਰਹਿੰਦੇ ਸੀ ਸਾਡੇ।
ਇੱਧਰ ਆਓ ਜੀ, ਕੈਮਰੇ ਲੈ ਕੇ ਇੱਧਰ।
ਨਹੀਂ ਕਿਸੇ ਤੋਂ।
ਹਾਂ, ਦੱਸੋ ਜੀ।
ਠੀਕ ਆ, ਜੋ ਬੋਲੂੰਗੀ ਮੈਂ ਸੱਚ ਬੋਲੂੰਗੀ।
ਸੱਚ ਬੋਲੇ ਭੈਣ ਜੀ, ਹਾਂ।
ਇਹ ਕਿਰਾਏ ਤੇ ਰਹਿੰਦੇ ਸੀ ਮੇਰੇ ਨਾਲ।
ਹਾਂਜੀ।
ਠੀਕ ਆ, ਇਹ ਬੱਚੀ ਆਪਦੀ ਮਰਜ਼ੀ ਨਾਲ ਪਹਿਲਾਂ ਕੰਮ ਤੇ ਜਾਂਦੀ ਸੀ।
ਇਹਨਾਂ ਦੇ ਘਰ?
ਮਤਲਬ ਚੁੱਪ ਨੀਰੂ, ਚੁੱਪ। ਇਹ ਉਰਲਾ ਘਰ ਇਹਦੀ ਭੈਣ ਰਹਿੰਦੀ ਸੀ ਸਕੀ। ਤੇ ਉਹਦੀ ਕੁੜੀਆ ਦੇ ਘਰੇ ਕੰਮ ਕੁੰਮ ਕਰਦੀ ਸੀਗੀ। ਉਸ ਤੋਂ ਬਾਅਦ ਕੀ ਹੋਇਆ, ਇਹ ਉਹਨੇ ਆ ਕੇ ਦੱਸਿਆ ਮੈਨੂੰ ਖਾਣ ਪੀਣ ਨੂੰ ਦਿੰਦੀ ਆ, ਇਹ ਵੀ ਰਿਸ਼ਤਾ ਜਾਣ ਲੱਗ ਗਈ।
ਅੱਛਾ ਜੀ।
ਇਹ ਵੀ ਚਾਰ ਨਾਲ ਜਾਣ ਲੱਗੀ।
ਠੀਕ ਹੈ।
ਫਿਰ ਇਹਨਾਂ ਦੇ ਕਿਰਾਏ 'ਚ ਚੱਕਰ 'ਚ ਇਹ ਪੱਕੀ ਹੋ ਗਈ।
ਪੱਕੀ ਹੋ ਗਈ, ਇਹਨਾਂ ਕੋਲ ਕੰਮ ਕਰਨ ਲੱਗ ਯਾਨੀ ਕੰਮ ਤਾਂ ਕਰਾਇਆ ਨਾ?
ਹਾਂਜੀ। ਕੰਮ ਤਾਂ ਕਰਾਇਆ।
ਕੰਮ ਤਾਂ ਕਰਾਇਆ।
ਇੱਕ ਚੀਜ਼ ਹੋਰ ਦੱਸਿਓ ਵੀ ਇਹ ਕੰਮ ਇਹੀ ਲੇਡੀ ਦੇ ਕੋਲੇ ਕਰਦੇ ਸੀਗੇ?
ਹਾਂਜੀ।
ਮਗਰ ਲੋ ਇਹ ਕਹਿੰਦਾ ਵਾ ਬੱਚਾ ਨਾਬਾਲਿਗ ਹੈ, ਉਹਦੇ ਕੋਲ ਉਹ ਮਰਜ਼ੀ ਨਾ ਕਰੇ ਚਾਹੇ ਜ਼ਬਰਦਸਤੀ, ਉਹ ਜਿਹੜੀ ਚਾਈਲਡ ਲੇਬਰ ਲੈਣਾ ਵਾ ਉਹ ਕ੍ਰਾਈਮ ਆ, ਬੱਚੇ ਤੋਂ ਕੰਮ ਨਹੀਂ ਲੈ ਸਕਦੇ।
ਮੈਂ ਕਿੰਨੀ ਵਾਰੀ ਹਟਾਉਣ ਦੀ ਕੋਸ਼ਿਸ਼ ਕੀਤੀ, ਪਰ ਇਹਨੇ ਕਿਹਾ, ਕਹਿੰਦੀ ਜਿੰਨਾ ਚਿਰ ਮੇਰਾ ਕਿਰਾਇਆ ਨਹੀਂ ਦੋਗੇ, ਮੇਰੇ ਪਲੈਲਟੀਆਂ ਨਹੀਂ ਦੋਗੇ, ਮੈਂ ਕੁੜੀ ਨੂੰ ਨਹੀਂ ਛੱਡਣਾ।
ਅਸੀਂ ਵੀਰੇ ਝੂਠ ਨਹੀਂ ਬੋਲਦੇ,
ਤੇ ਮਤਲਬ ਬੱਚੇ ਨੂੰ ਫਿਰ ਗਿਰਵੀ ਰੱਖ ਲਿਆ।
ਹਾਂਜੀ, ਤੇ ਫਿਰ ਇਹ ਬਿਮਾਰ ਵੀ ਹੁੰਦੀ ਕੁੜੀ, ਦੀਦੀ ਨੂੰ ਪੁੱਛੋ, ਜ਼ੋਰ ਜ਼ਬਰਦਸਤੀ ਲੈ ਕੇ ਜਾਂਦੇ ਸੀ, ਦੱਸ।
ਹਾਂ, ਜ਼ਬਰਦਸਤੀ ਲੈ ਕੇ ਜਾਂਦੇ ਸੀਗੇ ਤੇ ਮੈਨੂੰ ਬੋਲਦੇ ਵੀ ਹੁੰਦੇ ਸੀ, ਜਿੰਨਾ ਚਿਰ ਤੁਸੀਂ ਕਿਰਾਇਆ ਨਹੀਂ ਦੋਗੇ ਉਹਨਾਂ ਚਿਰ।
ਚੁੰਡੀਆਂ ਧੱਫੇ ਵੱਢਦੇ ਨੇ ਵੱਖਰੇ।
ਓਏ ਨਹੀਂ, ਮੈਂ ਪਾਗਲ ਹਾਂ? ਚੁੰਡੀਆਂ ਮੇਰੇ ਨਿਆਣੇ
2 ਮਿੰਟ ਪੁੱਤ, ਦੱਸ।
ਉਹ ਬਹਿ ਜਾ ਹੁਣ ਤੂੰ, ਬਹਿ ਜਾ ਟਿਕ ਕੇ।
ਅੱਛਾ, ਫਿਰ ਬੇਟਾ ਕੀ ਹੋਇਆ?
ਹਨਾ, ਤੇ ਫਿਰ ਇਹ ਬੋਲਦੇ ਵੀ ਹੁੰਦੇ ਸੀਗੇ, ਬਿਮਾਰ ਨੂੰ ਵੀ ਲੈ ਜਾਂਦੇ ਸੀ, ਮੀਂਹ 'ਚ ਵੀ ਲੈ ਜਾਂਦੇ ਸੀ, ਜੇ ਕੋਈ ਚੀਜ਼ ਟੁੱਟ ਜਾਵੇ ਤਾਂ ਵੀ ਬੋਲਦੇ ਸੀਗੇ ਤੇ ਫਿਰ
ਮੇਰਾ ਮੁੰਡਾ ਬਹੁਤ ਬੋਲਦਾ ਸੀ।
ਹਾਂ।
ਹੂੰ ਫੇਰ ਹੋਰ ਕੀ ਕਹਿੰਦੇ ਸੀਗੇ? ਮਾਰਦੇ ਵੀ ਸੀਗੇ?
ਕੰਬੀ ਗੱਲ।
ਦੱਸ ਪੁੱਤ, ਖੁੱਲ ਕੇ ਦੱਸ ਬੱਚੇ।
ਬੇਟਾ ਮੇਰੀ, ਨਹੀਂ ਨਹੀਂ, ਗੱਲ ਸੁਣ, ਡਰ ਕੇ ਕੋਈ ਗੱਲ ਨਹੀਂ ਕਰਨੀ, ਠੀਕ ਆ? ਜਿਹੜੀ ਸਾਫ਼ ਗੱਲ ਹੈ ਜਿਹੜੀ, ਉਹ ਦੱਸ ਦੇ ਸਾਰਾ ਕੁਝ, ਠੀਕ ਆ? ਡਰ ਕੇ ਨਹੀਂ ਦੱਸਣਾ, ਅਸੀਂ ਨਾਲ ਆ ਤੇਰੇ।
ਉੱਚੀ ਬੋਲ, ਡਰਨਾ ਨਹੀਂ।
ਚੰਗੀ ਤਰ੍ਹਾਂ ਦੱਸ।
ਡਰਨਾ ਨਹੀਂ ਹੈਗਾ।
ਸਚਾਈ ਦੱਸਣੀ ਜੋ
ਜਿੱਦਾਂ ਤੂੰ ਮੇਰੇ ਕੋਲ ਸੱਚਾਈ ਦੱਸੀ ਨਾ, ਉਦਾਂ ਦੱਸ।
ਠੀਕ ਆ ਬੇਟਾ, ਦੱਸ।
ਸੱਚ ਬੋਲੋ।
ਸੱਚ ਬੋਲ ਮੇਰਾ ਬੇਟਾ।
ਕੁਛ ਨਹੀਂ ਹੁੰਦਾ।
ਪਾਪਾ ਨੂੰ ਵੀ ਕਹਿੰਦੇ ਹੁੰਦੇ ਸੀ ਫੋਨ ਕਰ ਕਰਕੇ ਕਿ ਤੇਰੀ ਕੁੜੀ ਆ ਕਰਦੀ, ਤੇਰੀ ਕੁੜੀ ਉਹ ਕਰਦੀ ਆ ਹੈਂ। ਫਿਰ ਪਾਪਾ ਬੋਲਦੇ ਹੁੰਦੇ ਸੀ ਕਿ ਕੋਈ ਗੱਲ ਨਹੀਂ। ਫਿਰ ਮੰਮਾ ਪਾਪਾ ਨੂੰ ਕਹਿੰਦੇ ਹੁੰਦੇ ਸੀ ਕਿ ਕੋਈ ਗੱਲ ਨਹੀਂ, ਹੋ ਹੀ ਜਾਂਦਾ ਬੱਚੇ ਤੋਂ ਹੈ। ਫਿਰ ਬੋਲਦੇ ਹੁੰਦੇ ਸੀ ਮੈਨੂੰ।
ਜਦੋਂ ਪੈਂਦੇ ਸੀ ਦੀਦੀ ਨੂੰ ਪੁੱਛੋ, ਆਟੋ ਨੂੰ ਤਾਲਾ, ਕਮਰੇ ਨੂੰ, ਰਾਤੀ 12 ਵਜੇ ਇਹਨੇ ਕਮਰੇ ਨੂੰ ਤਾਲਾ ਮਾਰਤਾ।
ਬਾਹਰ ਕੱਢਿਆ।
ਤੇ ਤਾਲਾ ਮਾਰ ਕੇ ਤੇ ਕੁੜੀ ਨੂੰ ਚੁੱਕ ਕੇ ਲੈ ਜਾ ਆ।
ਰਾਤੀ 12 ਵਜੇ ਕਾਹਤੋਂ ਕੱਢਿਆ ਯਾਰ?
ਦੀਦੀ ਨੇ ਛੱਡ ਖਲਾਇਆ ਤਾਲਾ।
ਇਹ ਕੋਈ ਟਾਈਮ ਸੀਗਾ?
ਰਾਤੀ 12 ਵਜੇ ਕੱਢ ਦਿੱਤਾ ਸੀ ਬਾਹਰ?
ਹਾਂਜੀ, ਉਹ ਦੀਦੀ ਨੇ ਤਾਲਾ ਖਲਾਇਆ, ਕਹਿੰਦੀ ਕੁੜੀ ਲੈ ਕੇ ਉਹ ਕਿੱਥੇ ਜਾਏਗੀ ਅੱਧੀ ਰਾਤ 12 ਵਜੇ? ਮੇਰਾ ਘਰ ਵਾਲਾ ਮੈਨੂੰ ਪਤਾ ਮੇਰੇ ਕੋਲ ਨਹੀਂ ਰਹਿੰਦਾ, ਆਟੋ ਚਾਰਜ ਦੂਜਾ ਆਟੋ ਹੈਗਾ, ਚਾਰਜ ਕਰਨਾ ਹੁੰਦਾ ਵਾ।
ਪੁਲਿਸ ਦੀਆਂ ਧਮਕੀਆਂ ਵੀ ਦਿੰਦੀ ਨਾਲ, ਇਹ ਵੀ ਕਹਿ ਰਹੀ ਆ, ਕਹਿੰਦੀ ਮੇਰੇ ਵੱਡੇ ਵੱਡੇ ਪੁਲਿਸ ਵਾਲੇ ਅਫਸਰ ਆ।
ਨਾਲ ਪੁਲਿਸ ਦੀਆਂ ਧਮਕੀਆਂ, ਕਹਿੰਦੀ ਮੇਰਾ ਘਰ ਵਾਲਾ ਬੜੇ ਅਫਸਰਾਂ ਨੂੰ ਜਾਣਦਾ ਵਾ ਜੀ।
ਅਸੀਂ ਨਹੀਂ ਕਹਿ ਰਹੇ।
ਆਪਣੇ ਭਰਾਵਾਂ ਦੀਆਂ ਧਮਕੀਆਂ ਇਹਨੇ ਮੈਨੂੰ ਲਾਈਆਂ।
ਚੂਨਾ ਲਾ ਕੇ ਨਾ ਉਹ ਭੱਜ ਗਿਆ ਬੰਦਾ ਸਾਨੂੰ।
ਸਾਨੂੰ ਨਹੀਂ ਟੇਕ ਉਹ ਮੈਟਰ ਨਹੀਂ ਹੈਗਾ ਸਾਨੂੰ, ਮੈਟਰ
ਇਹਦੀ ਭੈਣ
ਸਮਾਨ ਰੱਖ ਲਿਆ ਨਾ।
ਸਮਾਨ ਦਿਓ ਫਿਰ ਉਹਨਾਂ ਦਾ।
ਅੱਧਾ ਸਮਾਨ ਕੱਢ
ਸਮਾਨ ਦਿਓ।
ਨਹੀਂ, ਆਹ ਦੇਖੋ ਕਿੱਥੇ ਤਾਲਾ ਲਗਾਇਆ ਵਾ।
ਇਹ ਅੱਜ ਖੋਲਿਆ, ਅੱਜ ਖੋਲਿਆ।
ਹੁਣ ਖੋਲਿਆ, ਸਾਡੇ ਸਾਹਮਣੇ ਤੁਸੀਂ ਖੋਲਿਆ।
ਉਦੋਂ ਨਹੀਂ, ਉੱਪਰ ਕਿਰਾਏਦਾਰ ਹੋਰ।
ਵਿਸ਼ਾਲ ਜੀ, ਮੇਰਾ ਫੋਨ ਨਹੀਂ ਚੱਕਰ, ਤੁਸੀਂ ਲਾਓ ਸਾਡੇ ਦਾ।
ਉੱਪਰ ਕਿਰਾਏਦਾਰ ਹੋਰ ਹੈਗੇ ਆ।
ਕੁਲਵਿੰਦਰ ਸਿੰਘ ਲਾ।
ਹੁਣ ਚੜਾਏ
ਉੱਪਰ ਉਹਨਾਂ ਨੇ ਦੋ ਕਮਰੇ ਚੜਾਏ ਆ ਨਾ।
ਤੁਸੀਂ ਕਹਿੰਦੇ ਕਿਰਾਏ ਹੋਣੇ ਪਹਿਲਾਂ ਤੁਸੀਂ ਸਾਡੇ ਕੋਲ ਭੈਣ ਮੇਰੀ, ਤੂੰ ਝੂਠ ਵਾਰ-ਵਾਰ ਬੋਲੀ ਜਾਂਦੀ।
ਉਦੋਂ ਭਾਜੀ ਖਾਲੀ ਸੀ, 10 ਦਿਨ ਵੀ ਨਹੀਂ ਹੋਏ।
ਤੁਸੀਂ ਬਹੁਤ ਭੈਣ ਜੀ ਓਵਰ ਕਲਰ ਬੋਲਦੇ ਹੋ, ਇੰਨਾ ਓਵਰ ਕਲਰ ਬੋਲੋ।
ਤੁਸੀਂ ਗੱਲ ਨਹੀਂ ਸਮਝੇ, ਕਿਰਾਏਦਾਰ ਹੁਣ 10 ਦਿਨ ਤੋਂ ਆਏ ਆ, ਪਹਿਲਾਂ ਸਾਰਾ ਖਾਲੀ ਸੀ।
ਤੁਸੀਂ ਜ਼ਿਆਦਾ ਬੋਲ ਰਹੇ ਹੋ।
ਮੇਰੀ ਗੱਲ ਸੁਣੋ ਇੱਕ
ਭਾਈ, ਇਹ ਬੋਲਦੀ ਝੂਠ ਬੀਬਾ। ਹੁਣ ਪਹਿਲਾਂ ਤਾਂ ਕਹਿ ਰਹੀ ਸੀ ਵੀ ਮੇਰੇ ਕਮਰੇ ਕਿਰਾਏ ਤੇ ਨਹੀਂ ਚੜੇ, ਹੁਣ ਕਹਿੰਦੀ ਦੋ ਕਮਰੇ ਕਿਰਾਏ ਤੇ ਚੜੇ ਹੋਏ ਆ।
ਹੁਣ ਚੜੇ, ਤੁਸੀਂ ਗੁਰਦੁਆਰੇ ਸਹੁੰ ਚੁਕਾ ਲਓ, ਮੈਂ ਚੱਕਣ ਨੂੰ ਤਿਆਰ ਆ।
ਬੀਬਾ, ਸਹੁੰ ਖਾਣ ਵਾਸਤੇ ਨਹੀਂ ਬਣੇ ਹੋਏਗੇ ਗੁਰਦੁਆਰੇ, ਸਹੁੰ ਖਾਣ ਵਾਸਤੇ ਨਹੀਂ ਗੁਰਦੁਆਰੇ।
ਅਸੀਂ ਖੁਦ ਬੇਦੀ ਹੈਗੇ ਆ, ਅਸੀਂ ਏਦਾਂ ਦੇ ਨਹੀਂ ਹੈਗੇ ਕਿ ਕਿਸੇ ਨਾਲ ਕਰੀਏ। ਇਹ ਗਲਤ ਕਹਿ ਰਹੇ ਆ ਕਿ ਤੁਸੀਂ ਗਲਤ ਦਾ ਸਾਥ ਦੇ ਰਹੇ ਹੋ।
ਸਾਹਿਬ, ਮੇਰੇ ਘਰ ਵਾਲੇ ਨੂੰ ਪਤਾ ਕਹਿੰਦੇ ਮੇਰੇ ਸਾਹਮਣੇ ਕੁਛ ਨਹੀਂ ਚਾਹੀਦੀ।
ਭੈਣ ਜੀ, ਤੁਸੀਂ ਨਾ
ਆ ਦੇਖਿਓ।
ਇਹ ਬੋਲਦੀ ਕਿਵੇਂ ਵਾ? ਐਵੇਂ ਧਮਕੀਆਂ ਮੈਨੂੰ ਲਾਉਂਦੇ ਨੇ।
ਤੁਸੀਂ ਕਿੰਨੇ ਮਹੀਨੇ ਰਹੇ ਉੱਥੇ? ਕਿੰਨੇ ਮਹੀਨੇ ਰਹੇ ਹੋ?
ਘੜੀਸ ਕੇ ਮੈਂ ਤੈਨੂੰ
ਤੁਸੀਂ ਕਿੰਨੇ ਮਹੀਨੇ ਰਹਿ ਕੇ ਗਏ ਉੱਥੇ?
ਕਿੰਨੇ ਦਿਨ ਰਹਿ ਗਏ? ਕਿੰਨੇ ਦਿਨ ਰਹਿ ਗਏ?
ਕਿੰਨੇ ਮਹੀਨੇ?
6 ਮਹੀਨੇ ਲਾ ਗਏ ਆ।
ਨੇ ਭੈਣੇ, ਬੀਤੀਆਂ ਨੇ ਉਹਦੇ ਨਾਲ।
ਭਾਜੀ, ਨਹੀਂ ਬੀਤਿਆ ਕੁਝ ਵੀ, ਮੇਰੀ ਗੱਲ ਅਸੀਂ ਸਮਾਨ
ਸਮਾਨ ਕਰਕੇ ਦਿੰਦੇ। ਕੁੜੀ ਦਾ ਪੈਸੇ ਦੋ ਕਿਰਾਏ ਦੇ।
ਅਸੀਂ ਸਾਰੇ ਪੈਸੇ ਦਿੱਤੇ ਹੋਏ ਆ, ਸਾਡਾ ਕਿਰਾਇਆ ਰਹਿੰਦਾ ਪਿਆ।
ਪੈਸੇ ਦਿਓ, ਉਹਦਾ ਸਮਾਨ ਦਿਓ।
ਅਸੀਂ ਪੈਸੇ ਦਿੱਤੇ ਹੋਏ ਆ।
ਨਹੀਂ, ਫਿਰ ਇਹ ਬਦਮਾਸ਼ੀ ਹੋ ਗਈ ਵੀ ਤਾਲਾ ਲਾ ਤੁਹਾਨੂੰ ਬਾਹਰ ਕੱਢਤਾ।
ਭਾਜੀ ਸਾਡਾ ਭਾਜੀ ਨਹੀਂ ਕੱਢਿਆ, ਇਹ ਕੱਲੀ
ਇਹ ਕਾਨੂੰਨ ਆਪਣੇ ਹੱਥ ਦਾ ਹੋ ਗਿਆ ਜੀ। ਨਹੀਂ, ਕਾਨੂੰਨ ਆਪਣੇ ਘਰ ਦਾ
ਹੋ ਜਾਵੇ ਫੇਰ। ਜੇ ਤੁਹਾਡੀ ਕੁੜੀ ਹੋਵੇ, ਤੁਹਾਡੀ ਕੁੜੀ ਨੂੰ ਕੋਈ ਘਰੋਂ ਬਾਹਰ
ਨਹੀਂ, ਕਾਨੂੰਨ ਆਪਣੇ ਘਰ ਦਾ ਜੀ ਇਹ।
ਇੱਕ ਮਿੰਟ, ਮੇਰੀ ਗੱਲ ਭਾਜੀ, ਤੁਸੀਂ ਮੇਰੀ ਗੱਲ ਸੁਣੋ, ਮੇਰੀ ਇੱਕ ਮਿੰਟ ਗੱਲ ਸੁਣ ਲਓ।
ਕਾਨੂੰਨ ਕਿਸੇ ਦੇ ਇੱਕ ਦਾ ਨਹੀਂ ਹੈਗਾ, ਕਾਨੂੰਨ ਸਭ ਦਾ ਜੀ।
ਗੱਲ ਕੀ ਹੋਈ ਆ, ਇਹ ਦਿਨੇ ਗਏ ਆ, ਇਹਦੀ ਹਾਲਤ ਇੰਨੀ ਖਰਾਬ ਸੀ, ਮੈਂ ਇਹਦੇ ਘਰਵਾਲੇ ਨੂੰ ਕਿਹਾ ਇਹਨੂੰ ਇਲਾਜ ਕਰਾ, ਕੱਲਾ ਆਰਾਮ ਨਾਲ ਨਹੀਂ ਇਹ ਠੀਕ ਹੋਣੀ। ਤੁਸੀਂ ਮੇਰੀ ਵੀ ਪ੍ਰੋਬਲਮ ਸਮਝੋ, ਮੈਂ ਮੰਨ ਲਓ ਤਾਂ ਕੋਈ ਨਹੀਂ ਰਹਿੰਦਾ।
ਨਹੀਂ, ਹੁਣ ਤੁਸੀਂ ਇੱਕ ਗੱਲ ਛੱਡੋ, ਸਾਰੀ ਗੱਲ ਛੱਡੋ, ਸਮਾਨ ਦੇਣ ਨੂੰ ਐਗਰੀ ਹੋ?
ਆਹ ਸਮਾਨ ਤਾਂ ਉਹਨਾਂ ਨੂੰ ਪਰਸੋਂ ਸੁਨੇਹਾ ਲਾਇਆ ਚੱਕੋ।
ਤੇ ਤੁਹਾਡਾ ਪੈਸਾ ਟਕੇ ਨਿਕਲਦਾ, ਪੈਸੇ ਟਕੇ ਨਿਕਲਦੇ।
ਅਸੀਂ ਦਿੰਦੇ ਆ।
ਕੰਮ ਜਿਹੜਾ ਕੀਤਾ।
ਨਹੀਂ, ਜਿਹੜਾ ਮੇਰੇ ਕਿਰਾਇਆ ਰਹਿੰਦਾ ਉਹ।
ਉਹ ਕਹਿੰਦੇ ਕੁੜੀ ਤੋਂ ਕੰਮ ਕਰਾਇਆ ਇਹ ਰੌਲਾ।
ਭਾਜੀ, ਮੇਰੀ ਗੱਲ ਸੁਣੋ, ਨਹੀਂ ਕੰਮ ਆਇਆ।
ਪਰਚਾ ਪਵਾ ਯਾਰ,
ਚਲੋ ਕੋਈ ਨੀ, ਪੁਲਿਸ ਬੁਲਾਉਂਦੇ ਆ।
ਹਾਂ, ਤੁਸੀਂ ਬੁਲਾ ਲਓ, ਕੋਈ ਗੱਲ ਨਹੀਂ, ਅਸੀਂ ਕਰ ਲੈਂਦੇ।
ਉਹ ਕੁੜੀ ਦੇ ਬਿਆਨ ਲੈ ਲਈ।
ਕੋਈ ਗੱਲ ਨਹੀਂ, ਕਰਵਾਓ ਤੁਸੀਂ।
ਨਹੀਂ ਮੰਨਦੇ। ਉਹ ਕਹਿੰਦੀ ਮੈਂ ਸਮਾਨ ਚੁਕਾ ਦੇਣੀ ਜਿਹੜੇ ਮੇਰੇ ਵੱਲੋਂ।
ਮੇਰੀ ਭੈਣ ਦਾ ਅੱਧਾ ਸਮਾਨ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਭੈਣ ਜੀ ਆ ਹੁਣ ਝੂਠ ਬੋਲਦੀ। ਪਹਿਲਾਂ ਜਦੋਂ ਆਏ ਕਹਿੰਦੀ ਸਾਡਾ ਕਿਰਾਇਆ ਕੋਈ ਕਮਰੇ ਕਿਰਾਏ ਤੇ ਨਹੀਂ ਚੜਿਆਗਾ, ਹੁਣ 2 ਮਿੰਟ ਬਾਅਦ ਕਹਿੰਦੀ ਸਾਡੇ ਕਿਰਾਏ ਕਮਰੇ ਤੇ ਚੜੇ ਹੋਏ ਆ ਦੋ। ਤੇ ਆਹ ਛੋਟੀ ਜੀ ਕੁੜੀ ਆ 10 ਸਾਲ ਦੀ, ਇਹਦੇ ਕੋਲੋਂ ਕੰਮ ਕਰਵਾਇਆ। ਆਪਾਂ 10 ਸਾਲ ਦੇ ਬੱਚੇ ਤੋਂ ਕੰਮ ਨਹੀਂ ਕਰਵਾ ਸਕਦੇ, ਕਾਨੂੰਨ ਦੇ ਦਾਇਰੇ 'ਚ ਨਹੀਂ ਹੈਗਾਗਾ। ਤੇ ਆਹ ਭੈਣ ਜੀ ਨੂੰ ਰਾਤ ਨੂੰ 12 ਵਜੇ ਕੁੜੀ ਨੂੰ ਤੇ ਕੁੜੀ ਨੂੰ ਦੋਨਾਂ ਨੂੰ ਕੱਢਤਾ ਵੀ 10 ਕੁੜੀ ਨਾਲ ਕੋਈ ਗੱਲ ਘਟਨਾ ਹੋ ਜਾਵੇ ਜਾਂ ਉਹਦੀ ਭੈਣ ਕੁਛ ਛੋਟੀ ਬੱਚੀ ਨਾਲ ਘਟਨਾ ਜਾਂ ਕਿੰਨਾ ਮਾਹੌਲ ਖਰਾਬ ਅੱਜ ਕੱਲ, ਕਿੰਨਾ ਗੰਦਾ ਏਰੀਆ ਹੈਗਾ, ਸਾਰਾ ਏਰੀਆ ਗੰਦਾ ਇਹ, ਤੇ ਕੋਈ ਗਲਤ ਘਟਨਾ ਹੋ ਜਾਵੇ ਕੌਣ ਜ਼ਿੰਮੇਦਾਰ ਸੀਗਾ? ਇਹਨੂੰ ਭੈਣ ਜੀ ਨੇ ਗਲਤ ਕੰਮ ਕੀਤਾ ਜੋ ਵੀ ਜੋ 12 ਵਜੇ ਕੁੜੀ ਕੱਢੀ ਹੈਗੀ।
ਆਪਣੇ ਮੁੰਡੇ ਦੀਆਂ ਧਮਕੀਆਂ, ਆਪਣੇ ਪੇਕਿਆਂ ਦੀਆਂ ਭਰਾਵਾਂ ਦੀਆਂ ਧਮਕੀਆਂ। ਇਹ ਪਿਛਲੇ ਮਹੀਨੇ ਦੀ ਗੱਲ ਹੈ ਜੀ, ਇਹਨਾਂ ਨੇ ਮੈਨੂੰ ਇੰਨੀਆਂ ਧਮਕੀਆਂ ਦਿੱਤੀਆਂ, ਕਹਿੰਦੀ ਮੈਂ ਗੰਦ ਮੈਨੂੰ ਬੋਲਿਆ ਇਹਨਾਂ ਨੇ ਕਿ ਮੈਂ ਆਪਣੇ ਭਰਾਵਾਂ ਕੋ ਆਹ ਕੁਛ ਕਰਵਾਉਂਗੀ ਤੈਨੂੰ।
ਕੁੜੀ ਕਿੰਨਾ ਟਾਈਮ ਕੰਮ?
ਕੁੜੀ ਦੇ 5 ਮਹੀਨੇ ਪੂਰੇ ਇਹਨੇ ਆਹ ਮਹੀਨਾ ਨਹੀਂ ਕੀਤਾ ਕੰਮ, ਇਹ ਮਹੀਨਾ ਮੈਂ ਬਾਹਰ ਹੀ ਰਹੀ ਹਾਂ, ਧੱਕੇ ਖਾ ਰਹੀ ਹਾਂ ਜੀ।
ਹਾਂਜੀ।
ਕਿੰਨਾ ਟਾਈਮ ਕੀਤਾ?
5 ਮਹੀਨੇ ਪੂਰੇ।
ਡਿਊਟੀ ਕਰਦੇ ਹੁੰਦੇ ਸੀ ਜਾਂ ਆਪਣੀ ਮਰਜ਼ੀ ਨਾਲ?
ਕਰਾਉਂਦੀ ਆ, ਕਰਾਉਂਦੀ।
ਕਰਾਉਂਦੀ ਸੀਗੀ।
ਕੀ ਕਹਿੰਦੇ ਸੀ?
ਹੈ?
ਕੀ ਕਹਿੰਦੇ ਸੀ?
ਘਰ ਦਾ ਸਾਰਾ ਕੰਮ ਕਰਾਉਂਦੇ ਸੀਗੇ ਹਨਾ।
ਕੀ ਕਰਦੇ ਸੀ?
ਇਹ ਝਾੜੂ ਪੋਚਾ ਹਨਾ, ਭਾਂਡੇ, ਚਾਦਰਾਂ ਵਿਛਾਉਣੀਆਂ ਸੀ ਤੇ ਦੁਕਾਨ ਤੇ ਵੀ ਕੱਪੜੇ ਤੇ ਲਾਣੇ ਸੀ, ਬੈਠੀ ਰਹਿੰਦੀ ਸੀ, ਫਿਰ ਪੈਰ ਕਟਵਾਉਂਦੇ ਸੀ।
ਅੱਛਾ ਬੇਟਾ, ਜਦੋਂ ਕੰਮ ਨਹੀਂ ਕਰਦੀ ਕੁੱਟਦੇ ਮਾਰਦੇ ਸੀ?
ਨਹੀਂ, ਉੱਦਾਂ ਤਾਂ ਨਹੀਂ, ਜਦੋਂ ਕੋਈ ਮਤਲਬ ਕਿ ਜਦੋਂ ਮੈਂ ਕੁਛ ਕਰਾਂ ਉਦੋਂ ਜ਼ਿਆਦਾ ਬੋਲਦੀ ਸੀ, ਕੰਨ ਪੁੱਟਦੀ ਹੁੰਦੀ ਸੀ।
ਕੰਨ ਪੁੱਟਦੀ ਸੀ, ਟਾਰਚਰ ਵੀ ਕਰਦੀ ਸੀ।
ਹਾਂ। ਤੇ ਪੈਰ ਕਟਵਾਉਂਦੀ ਸੀਗੀ।
ਪੈਰ ਕਟਵਾਉਂਦੀ ਸੀ।
ਮੈਂ ਉੱਥੇ ਤੱਕ ਕੁੜੀ ਦੇ ਨਾਲ ਜਾ ਕੇ ਆਇਆ ਵਾਂ ਉੱਥੇ ਤੱਕ। ਮੈਨੂੰ ਤਿੰਨ ਚਾਰ ਜਣਾਂ ਨੇ ਇਹ ਗੱਲ ਕਹੀ, ਕਹਿੰਦੇ ਬਹੁਤ ਮਤਲਬ ਕਿ ਆਪਣੇ ਆਪ ਨੂੰ ਤੇਜ਼ ਬਣਦੀ ਆ ਕਿ ਪਹਿਲਾਂ ਵੀ ਮੈਨੂੰ ਇਹ ਗੱਲ ਸੁਣਨੀ ਚਾਹੀਦੀ ਸੀ ਕਿ ਹਾਂ ਇਹ ਕਹਿੰਦੇ ਸਾਡੇ
ਬੀਬੀ ਆ ਬੜੀ ਤੇਜ਼ ਹੈਗੀ ਆ।
ਕਿੰਨੀ ਆ ਕੁੜੀ ਦੀ?
ਕੁੜੀ ਦੀ ਉਮਰ 10 ਸਾਲ ਦੀ ਹੈ ਜੀ ਇਹਦੀ। 10 ਸਾਲ ਦੇ ਬੱਚੇ ਤੋਂ ਕੰਮ ਹੀ ਨਹੀਂ ਕਰਵਾ ਸਕਦੇ, ਅਲਾਊਡ ਹੀ ਨਹੀਂ ਹੈਗਾ, ਇਹ ਤੇ ਬਣਦੀ ਕਾਰਵਾਈ ਕੀਤੀ ਜਾਵੇ ਸਰਕਾਰ। ਬੁਲਾਓ ਬੁਲਾਓ ਪੁਲਿਸ।
ਇਹ ਮਹੱਲਾ
ਤੇ ਅਸੀਂ ਪੁਲਿਸ ਬੁਲਾਉਣ ਲੱਗੇ ਆ ਸਰਕਾਰ ਦੇ, ਅਸੀਂ ਕਾਨੂੰਨ ਦੇ ਦਾਇਰੇ 'ਚ ਕੰਮ ਕਰਾਂਗੇ। ਅਸੀਂ ਉਦਾਂ ਦਾ ਕੋਈ ਕੰਮ ਨਹੀਂ ਕਰਦੇ। ਗਲੀ 'ਚ ਬਾਹਰ ਖੜੇ ਆ, ਸਰਕਾਰੀ ਗਲੀ ਆ, ਗਲੀ 'ਚ ਖੜੇ ਆ ਅਸੀਂ। ਸਾਰਾ ਸਮਾਨ ਦਵਾ ਕੇ ਭੈਣ ਜੀ ਰਾਤ ਨੂੰ ਜਵਾਕ ਠੰਡ 'ਚ ਮਰਦੇ ਆ ਜੀ, ਠੰਡ ਬਹੁਤ ਪੈ ਰਹੀ ਆ। ਇਹ ਥੋੜੀ ਵੀ ਰਾਤ ਨੂੰ ਤੁਸੀਂ ਕਿਸੇ ਨੂੰ ਬੱਚੇ ਨੂੰ ਘਰੋਂ 12 12 ਵਜੇ ਬਾਹਰ ਕੱਢੋ।
ਲੇਬਰ ਦਾ ਕੇਸ ਬਣ ਰਿਹਾ, ਕੀ ਕੇਸ ਹੈ?
ਕੇਸ ਬਣੂਗਾ ਜੋ ਵੀ ਬਣਦਾ, ਹੁਣ ਕਰਵਾਉਣੇ ਆ, ਵਕੀਲ ਆਏ ਹੋਏ ਦੱਸ ਦੇ ਤੁਹਾਨੂੰ ਸਾਰਾ ਕੁਝ। ਪੁਲਿਸ ਆ ਰਹੀ ਆ, ਬੁਲਾਈ ਹੋਈ ਆ, ਕੰਮ ਕਰਾਵਾਂਗੇ ਤਾਂ ਪਰਚਾ ਜੋ ਵੀ ਬਣਦਾ ਇਹਨਾਂ ਤੇ ਕਰਵਾਵਾਂਗੇ।
ਇਹ ਜਦੋਂ ਵੀ ਫੋਨ ਕਰਦੀ ਸੀ ਨਾ, ਇਹੋ ਕਹਿੰਦੀ ਪੈਸੇ ਦੇ ਜਾਓ, ਸਮਾਨ ਲੈ ਜਾਓ।
ਸਮਾਨ ਕਦੋਂ ਕਢਾਉਣਾ? ਉਹਨਾਂ ਨੇ ਤਾਂ ਕਹਿਤਾ ਕਿ ਸਮਾਨ ਕੱਢੋ, ਕੱਢ।
ਮੈਨੂੰ ਅੱਜ ਹੀ ਦੇ ਦੇਣ ਸਮਾਨ।
ਉਹ ਕਹਿ ਤਾਂ ਰਹੇ ਕੱਢਣ ਨੂੰ, ਕੱਢ ਕਿਉਂ ਨਹੀਂ ਰਹੇ ਸਮਾਨ?
ਸਾਰ ਨਾਲ ਜਿਹੜੀਆਂ ਸੱਜੇ ਬੰਨੇ।
ਹਾਂਜੀ, ਤੇ ਫਿਰ ਮੈਨੂੰ ਪੈਸੇ
ਆਪਣਾ ਕੋਈ ਬਿਆਨ ਜੇ ਆਪਾਂ ਹੁਣ ਹੀ ਆਪ ਸਮਾਨ ਕੱਢਦੇ ਆ, ਜੇ ਸਾਡੇ ਤੇ ਕੋਈ ਐਲੀਗੇਸ਼ਨ ਲਾ ਦੇਣ ਕੌਣ ਜ਼ਿੰਮੇਦਾਰ ਹੈਗਾ? ਐਲੀਗੇਸ਼ਨ ਤਾਂ ਲੱਗ ਹੀ ਸਕਦਾ। ਅਸੀਂ ਇੱਥੇ ਸਮਾਨ ਬਾਹਰ ਕੱਢ ਕੇ ਦੇਵੇ ਸਾਨੂੰ, ਪੁਲਿਸ ਆਉਂਦੀ ਆ, ਪੁਲਿਸ ਬੁਲਾ ਕੇ ਆਪਾਂ ਸਮਾਨ ਕਢਵਾ ਲੈਂਦੇ ਹਾਂ। ਬਸ ਠੀਕ ਆ।
ਅੱਜ ਇਹਨੇ ਮੈਨੂੰ ਕਿਹਾ ਸਮਾਨ ਚੱਕ ਕੇ ਲੈ ਜਾ, ਅੱਗੇ ਫੋਨ ਤੇ ਧਮਕੀਆਂ ਹੀ ਲਾਉਂਦੀ ਹੈ।
ਛੋਟਾ ਜਿਹਾ ਮੁੰਡਾ ਹੈਗਾ, ਇਹ ਕਹਿੰਦੀ ਮੈਂ ਇਹਨੂੰ ਆਪਣੇ ਮੁੰਡੇ ਤੇ ਪਰਛਾਵਾਂ ਵੀ ਨਾ ਪੈਣ ਦੇਵਾਂ ਇਹੋ ਜਿਹੀ ਕੁੜੀ ਦਾ। ਜੇ ਇਹਨਾਂ ਦੇ ਹੀ ਬੱਚੇ ਦਾ ਕੋਈ
ਮੁੰਡਾ ਜਦੋਂ ਮਰਜ਼ੀ ਗੰਡਾਸੀ ਲੈ ਕੇ ਨਿਕਲ ਜਾਂਦਾ ਹੈ।
ਜੇ ਇਹਨਾਂ ਦੇ ਹੀ ਮੁੰਡੇ ਦਾ ਕੋਈ ਛੋਟੇ ਜਿਹੇ ਦਾ ਕੰਨ ਪੁੱਟੇ, ਫਿਰ ਇਹਨਾਂ ਨੂੰ ਕਿੰਨੀ ਦਰਦ ਲੱਗੇ, ਲੱਗਦੀ ਹੈ ਨਾ ਆਪਣੇ ਮਾਪਿਆਂ ਨੂੰ ਦਰਦ।
ਬਿਲਕੁਲ। ਇਹ ਕਹਿੰਦੇ ਔਰਤ ਹੀ ਔਰਤ ਦੀ ਦੁਸ਼ਮਣ ਹੁੰਦੀ ਹੈ, ਇਹ ਗੱਲ ਸੱਚ ਤਾਂ ਨਹੀਂ ਹੋਗੀ?
ਦੇਖੋ ਜੀ, ਕੁੱਤੇ ਦਾ ਕੁੱਤਾ ਵੈਰੀ, ਜਨਾਨੀ ਦੀ ਜਨਾਨੀ ਵੈਰੀ, ਇਹ ਪੱਕੀ 100% ਗੱਲ ਹੈਗੀ ਆ।
ਵੀ ਦੱਸ ਵੀ ਤੁਸੀਂ ਜਨਾਨੀ ਆ, ਜਨਾਨੀ ਤੇ ਉਹਦਾ ਬੱਚਾ, ਜੇ ਇਹਦੀ ਕੁੜੀ ਹੁੰਦੀ ਇਹ ਰਾਤ ਨੂੰ 12 ਵਜੇ ਘਰੋਂ ਲੈ ਕੇ ਨਿਕਲ ਜਾਂਦੀ? ਇਹ ਬੱਚੇ ਵੱਲ ਦੇ ਦੇ, ਉਹ ਵੀ ਕਿਸੇ ਦੀ ਮਾਂ, ਉਹ ਵੀ ਕਿਸੇ ਦਾ ਪਿਓ ਆ, ਦਿਨੇ ਗੱਲ ਕਰ ਲੈਂਦੀ ਦਿਨੇ।
ਕਿੰਨੇ ਬਾਹਰ ਰਹੇ ਨੇ?
ਇਹ ਮੇਰੇ ਕੋਲੇ ਜੀ ਕੱਲ ਆਏ ਸੀ, ਮੇਰੇ ਕੋਲ ਕੱਲ, ਸਾਡੇ ਕੋਲ ਕੱਲ ਆਏ ਆ ਪਹਿਲਾਂ ਦਰਖਾਸਤ।
ਜ਼ਿਆਦੀ ਸੀ।
ਸੜਕ ਤੇ ਕਿੰਨੇ ਦਿਨ ਰਹੇ ਤੁਸੀਂ?
ਮੈਂ ਬਾਬਾ ਜੀ ਗੁਰਦੁਆਰੇ ਦੇ ਵਿੱਚ ਰਹੀ ਹਾਂ, 3-4 ਦਿਨ ਰਹੀ ਹਾਂ। ਮੁੜ ਕੇ ਮੈਂ ਬਾਬਾ ਜੀ ਦੇ ਘਰੇ ਚਲੇ ਗਈ, ਬਾਬਾ ਜੀ ਦੇ ਘਰੇ ਰਹਿੰਦੀ ਰਹੀ ਹਾਂ।
ਹਾਂਜੀ।
ਕਿੱਥੋਂ ਲੈ ਕੇ ਆਏ ਸੀ ਇਹਨਾਂ ਨੂੰ?
ਨਾਨਕਸਰ ਗੁਰਦੁਆਰੇ ਤੋਂ।
ਲੈ ਕੇ ਕਿੱਧਰੋਂ ਗਏ ਸੀ ਤੁਸੀਂ?
ਕਿੰਨੇ ਦਿਨ ਹੋ ਗਏ
ਹਾਂਜੀ, ਐਦਾਂ ਹੀ ਮਤਲਬ ਰੋਡ ਤੇ ਹੀ ਇਹ ਦੂਜਾ ਗੁਜ਼ਾਰਾ ਕਰਦੇ ਸੀ।
ਅੱਛਾ, ਰੋਡ ਤੇ ਗੁਜ਼ਾਰਾ ਕਰ ਰਹੇ ਸੀ। ਤੁਹਾਨੂੰ ਕਿਵੇਂ ਪਤਾ ਲੱਗਿਆ ਇਹਨਾਂ ਨੂੰ ਪੁੱਛਿਆ?
ਮੈਂ ਉੱਥੇ ਡਿਊਟੀ ਕਰਦਾ ਜੀ ਨਾਨਕਸਰ।
ਅੱਗੇ ਪੁੱਛ ਪੜਤਾਲ ਕੀਤੀ ਇਲਾਕੇ ਦੇ ਵਿੱਚ ਕੀ ਗੱਲ ਕੀ ਸੀ?
ਨਹੀਂ, ਇਹਨਾਂ ਨੇ ਮੈਨੂੰ ਆਪਣਾ ਦੁੱਖ ਦੱਸਿਆ ਵੀ ਅਸੀਂ ਇਦਾਂ ਕਰਕੇ ਸਾਨੂੰ ਧੱਕੇ ਮਾਰੇ ਗਏ ਨੇ ਤੇ ਜਿੰਨੀ ਚਲੋ ਮੇਰੇ ਤੋਂ ਹੋਈ ਗਈ ਮੈਂ ਦੇਖਭਾਲ ਕਰਦਾ ਰਿਹਾ।
ਪੁਲਿਸ ਤੱਕ
ਫਿਰ ਮੇਰੇ ਕੋਲੇ ਲੈ ਕੇ ਆਏ।
ਮੈਂ ਬਿਮਾਰ ਹੀ ਬਹੁਤ ਸੀ, ਇੰਨਾ ਤੁਰਿਆ ਫਿਰਿਆ ਹੀ ਨਹੀਂ।
ਬਾਬਾ ਜੀ, ਪੁਲਿਸ ਦਾ ਕੀ ਰੋਲ ਹੈ ਹੁਣ?
ਪੁਲਿਸ ਦਾ ਰੋਲ ਇਹੀ ਜੀ, ਅਸੀਂ ਪੁਲਿਸ ਨੂੰ ਰਿਪੋਰਟ ਕੀਤੀ ਹੋਈ ਆ, ਚੰਡੀਗੜ੍ਹ ਵੀ ਦਿੱਤੀ ਹੋਈ ਆ ਰਿਪੋਰਟ ਅਸੀਂ ਤੇ ਇੱਥੇ ਵੀ ਕੀਤੀ ਹੋਈ ਆ, ਤੇ ਹੁਣ ਪੁਲਿਸ ਆਉਂਦੀ ਆ, ਇਹਨਾਂ ਦਾ ਸਮਾਨ ਦਵਾਊਗੀ, ਪੁਲਿਸ ਦਵਾਊਗੀ। ਅਸੀਂ ਨਹੀਂ ਕਾਹੀ ਅੰਦਰ ਵੜ ਨਹੀਂ ਸਕਦੇ ਕੱਲ ਨੂੰ ਸਾਡੇ ਤੇ ਭੈਣ ਜੀ ਬੜੀ ਤੇਜ਼ ਆ, ਕੋਈ ਐਲੀਗੇਸ਼ਨ ਲਾ ਸਕਦੀ ਹੈਗੀ।
ਇਹਨਾਂ ਦੇ ਦੋ ਬੇਟੇ ਆ, ਇੱਕ ਬੇਟਾ ਇਹਨਾਂ ਦਾ ਛੋਟਾ ਆ ਹਨਾ, ਮੈਂ ਉਹਨੂੰ ਕੁਝ ਵੀ ਕਹਿੰਨੀ ਆ ਹਨਾ, ਇਹਨਾਂ ਦੇ ਵੱਡੇ ਬੇਟੇ ਨੂੰ ਅਸੀਂ ਕੁਝ।
ਇਹਨਾਂ ਦੀ ਨਾ ਇਹ ਦੋ ਭੈਣਾਂ ਮੇਰੇ ਕਮਰੇ ਕਿਰਾਏ ਤੇ ਲਿਆ, ਇੱਕ ਭੈਣ ਹਾਂਜੀ, ਇਹਦੀ ਭੈਣ ਮੇਰੀ ਵੱਡੀ ਭੈਣ ਇਹਦੀ 2.5 ਸਾਲ ਰਹਿ ਕੇ ਗਈ ਹੈ ਮੇਰੇ ਕਿਰਾਏ ਤੇ। ਮੇਰੇ ਮਾਲ ਵੇਚਦੀ ਰਹੀ, ਮੇਰਾ ਕੱਪੜਾ ਵੇਚਦੀ ਰਹੀ ਹੈ, ਮੈਂ ਕੱਪੜੇ ਦਾ ਕੰਮ ਆ ਸਾਡਾ। ਸਾਨੂੰ 18,000 ਰੁਪਏ ਦਾ ਚੂਨਾ ਲਾ ਕੇ ਗਈ ਹੈ, ਨਾ ਸਾਡਾ ਕਿਰਾਇਆ 2 ਮਹੀਨੇ ਦਿੱਤਾ ਉਹਨੇ ਤੇ ਉਲਟਾ ਸਾਡਾ ਮਾਲ ਵੀ ਚੋਰੀ ਕਰਕੇ ਤੇ ਇਦਾਂ ਕੀਤਾ ਇਹਨਾਂ ਨੇ, ਸਾਨੂੰ ਹਰਾਸ ਕੀਤਾ। ਉਹਦਾ ਕੋਈ ਅਤਾ ਪਤਾ ਨਹੀਂ ਅੱਜ ਤੱਕ, ਠੀਕ ਆ। ਲੋਕਾਂ ਦੇ ਵੀ ਰਾਸ਼ਨ ਵਾਲੇ ਦੁਕਾਨਾਂ ਤੇ ਵੀ ਪੈਸੇ ਰਹਿੰਦੇ ਆ, ਕਿਸੇ ਦਾ 600, ਕਿਸੇ ਦਾ 700, ਕਿਸੇ ਦਾ 800। ਮੇਨ ਚੱਕੀ ਤੇ ਇਹਨਾਂ ਦਾ ਸਾਹਮਣੇ ਦਾ ਉਹ ਦੁਕਾਨ ਵਾਲੀ ਦਾ। ਉਸ ਤੋਂ ਬਾਅਦ ਹੁਣ ਇਹਨੇ ਵੀ ਇਹੀ ਡਰਾਮਾ ਵੜ ਲਿਆ। ਇਹ 3 ਮਹੀਨੇ ਨੇ ਕਿਰਾਇਆ ਇਕੱਠਾ ਕਰ ਲਿਆ। ਮੈਨੂੰ ਕਹਿੰਦੇ ਕਿ ਮੈਂ ਕੰਮ ਤੇ ਲੱਗੀ ਆ, ਤੁਹਾਨੂੰ ਸਾਰਾ ਪੈਸਾ ਦੇ ਦੂੰਗੀ ਤੁਹਾਡਾ ਇਕੱਠਾ, ਠੀਕ ਆ, ਤੁਹਾਡੇ ਸਾਰੇ ਪੈਸੇ ਇਕੱਠੇ ਦੇ ਦੂੰਗੀ, ਕੋਈ ਗੱਲ ਨਹੀਂ। ਘਰ ਵਾਲਾ ਨਾ ਇੱਥੇ ਰਹਿੰਦਾ ਨਹੀਂ ਸੀਗਾ, ਇਹਦੀ ਹਾਲਤ ਖਰਾਬ ਸੀ। ਮੈਂ ਜਾਣਾ ਸੀ ਵਿਆਹ 3 ਦਿਨ ਲਈ, ਉੱਪਰ ਕੋਈ ਉਦੋਂ ਕਿਰਾਏਦਾਰ ਨਹੀਂ ਸੀ। ਕਿਰਾਏਦਾਰ ਸਾਡੇ ਨਵੇਂ, ਪੁੱਛ ਲਓ ਖੜੀ ਆ ਭਾਬੀ, ਕਿੰਨੀ ਤਰੀਕ ਨੂੰ ਤੁਸੀਂ ਆਏ ਹੋ?
ਛੋਟੀ ਕੁੜੀ, ਛੋਟੀ ਬੱਚੀ 10 ਸਾਲ ਦੀ ਬੱਚੀ।
ਅਸੀਂ ਉਹ ਕੋਈ ਕੰਮ ਨਹੀਂ ਕਰਵਾਇਆ। ਇਹ ਸਾਡੇ ਦੀਦੀ ਮੇਰੀ ਗੱਲ ਸੁਣੋ, ਜਦੋਂ ਮਾਂ ਪਿਓ ਕੋਲ ਅਸੀਂ ਪੈਸੇ ਲੈਣੇ ਆ ਨਾ, ਮਾਂ ਪਿਓ ਕਹਿ ਕੇ ਬੱਚਿਆਂ ਨੂੰ ਕੀ ਕਰਵਾਉਂਦਾ। ਮੈਂ ਸਹੁੰ ਚੱਕਣ ਨੂੰ ਤਿਆਰ ਆ, ਇਹ ਜਨਾਨੀ ਝੂਠ ਬੋਲ ਰਹੀ ਆ, ਠੀਕ ਹੈ ਜੀ। ਇਹ ਜਨਾਨੀ ਝੂਠ ਬੋਲ ਰਹੀ ਆ। ਇਹਨੂੰ ਇਹ ਆ ਕਿ ਜੇ ਮੈਂ ਰੌਲਾ ਪਾਉਂਗੀ ਤਾਂ ਮੇਰਾ ਕਿਰਾਇਆ ਛੁੱਟ ਜੂਗਾ, ਮੇਰਾ ਸਮਾਨ ਚੱਕ ਲਾਂਗੇ। ਸਾਡਾ 3 ਮਹੀਨਿਆਂ ਦਾ ਕਿਰਾਇਆ ਦੇਖੋ, 3 ਮਹੀਨਿਆਂ ਦਾ ਮੈਂ ਕੰਮ ਤੇ ਵੀ ਇਹਦੇ ਪੁੱਛ ਕੇ ਆਈ ਆ ਕਿ ਆ ਨਹੀਂ ਰਹੀ, ਇਹਨੂੰ ਪੈਸੇ ਮਿਲ ਗਏ। ਨਹੀਂ, ਮੈਂ ਨਹੀਂ ਕਢਵਾਇਆ। ਉੱਥੇ ਉਹ ਕਹਿੰਦੇ ਪਏ ਆ ਕਿ ਗੇਟਮੈਨ ਦੇ ਨਾਲ ਕੋਈ ਇਹਦਾ ਕੋਈ ਰੌਲਾ ਪਿਆ ਵਾ ਕਿ ਇਹਨੇ ਮੈਨੂੰ ਛੇੜਿਆ। ਉੱਥੋਂ ਵੀ ਇਹ ਇਲਜ਼ਾਮ ਲਾ ਕੇ ਉਹਨਾਂ ਨੇ ਕੰਮ ਤੋਂ ਇਹਨੂੰ ਕੱਢਿਆ ਵਾ। ਮੇਰੇ ਕੋਲ ਨੰਬਰ ਹੈਗਾ, ਮੈਂ ਕੱਲ ਗਈ, ਕੱਲ ਮੈਨੂੰ ਪਤਾ ਲੱਗਾ, ਕੱਲ ਮੈਨੂੰ ਪਤਾ ਲੱਗਾ। ਹੁਣ ਮੈਨੂੰ ਨਹੀਂ ਪਤਾ ਉੱਥੇ ਕੀ ਆ ਕੀ ਨਹੀਂ, ਮੈਨੂੰ ਕੁਝ ਗੱਲ ਦਾ ਸੱਚ ਨਹੀਂ।
ਬਾਬਿਆਂ ਦੇ ਜਿੱਥੇ ਮੈਂ ਕੰਮ ਕਰਦੀ ਹੋਗੀ, ਉਹਨਾਂ ਨੇ ਕਿਹਾ ਕਿ ਇਹ ਜਨਾਨੀ ਨੇ ਛੇੜਿਆ ਉਹਨਾਂ ਨੂੰ।
ਮੈਂ ਨਹੀਂ ਲਗਾ ਨਹੀਂ, ਮੈਂ ਤੁਹਾਡਾ ਨਹੀਂ ਗਿਆ।
ਉਹ ਝੂਠੀ ਹੈ ਜਨਾਨੀ ਨੇ ਮੇਰੇ ਕੋਲ ਕੋ ਕਰਵਾਣਾ ਮੈਂ ਕਰੂੰ। ਤੂੰ ਤੇ ਖੁਦ ਗੰਦੀ ਹੈ ਤੇ ਦੂਜਿਆਂ ਨੇ ਤੂੰ ਗੰਦਿਆ ਕਹਿੰਦੀ ਆ ਹੈ।
ਤੂੰ ਕੀ ਗੰਦ ਦੇਖ ਲਿਆ ਸਾਡਾ?
ਤੇ ਤੂੰ ਕੀ ਵੇਖਿਆ? ਤੂੰ ਨਾਮ ਲਗਾਨੀ
ਤੇ ਮੈਂ ਤੇਰਾ ਨਹੀਂ ਗਿਆ। ਕੰਮ ਤੇ ਪੁੱਛੋ ਜਾ ਕੇ, ਇਨਕੁਆਇਰੀ ਕਰੋ, ਉੱਥੇ ਗੱਲ ਹੋਈ ਆ ਕਿ ਗੇਟ
ਪਤਾ, ਤੁਸੀਂ ਮੈਨੂੰ ਨਾ ਕੁਝ ਵੀ ਦੱਸੋ, ਮੈਨੂੰ ਸਭ ਕੁਝ ਪਤਾ, ਉਹ ਮੇਰੇ ਕੋਲ ਰਹਿੰਦੀ ਰਹੀ ਆ, ਮੈਨੂੰ ਦੱਸਣ ਦੀ ਕੋਈ ਲੋੜ ਨਹੀਂ ਹੈਗੀ। ਹਾਂ।
ਉਹ ਕਿੰਨੀ ਗੰਦੀ ਜਨਾਨੀ ਝੂਠੇ ਨਾਮ ਲਗਾਉਂਦੀ।
ਸਰ, ਕਿਵੇਂ ਦੇਖਦੇ ਹੋ, ਚਾਈਲਡ ਲੇਬਰ ਦਾ ਕੇਸ ਹੈ, ਕੀ ਬਣ ਰਿਹਾ?
ਇਹ ਵੇਖੋ ਜੀ, ਨਾਬਾਲਗ ਬੱਚੇ ਤੋਂ ਕੰਮ ਕਰਾਉਣਾ ਇਹ ਕਾਨੂੰਨਨ ਜੁਰਮ ਆ ਜੀ।
ਉਹ ਐਕਸੈਪਟ ਨਹੀਂ ਕਰ ਰਹੇ ਕਿ ਉਹਨਾਂ ਨੇ ਕੰਮ ਕਰਾਇਆ।
ਨਹੀਂ, ਕੰਮ ਕਰਵਾਇਆ ਜੀ, ਬੱਚਾ ਬੋਲ ਰਿਹਾ ਜੀ। ਇੱਕ ਬੱਚਾ ਵੇਖੋ ਝੂਠ ਥੋੜ੍ਹੇ ਬੋਲੇਗਾ ਜੀ, ਬੱਚਾ ਸੱਚ ਬੋਲ ਰਿਹਾ ਜੀ। ਤੇ ਦੂਸਰਾ ਜਿਹੜਾ ਨੇ ਰੈਂਟ ਦੇ ਉੱਤੇ ਕਿਰਾਏਦਾਰ ਰੱਖੇ ਨੇ, ਉਹਨਾਂ ਦੀ ਵੈਰੀਫਿਕੇਸ਼ਨ ਨਹੀਂ ਕਰਾਈ ਜੀ, ਦੋ ਜੁਰਮ। ਤੇ ਤੀਸਰਾ ਇਹਨਾਂ ਨੇ ਜਿਹੜਾ ਜ਼ੋਰ ਜ਼ਬਰਦਸਤੀ ਦਾ ਤਾਲਾ ਲਾਇਆ, ਉਹਨਾਂ ਨੂੰ ਬਾਹਰ ਕੱਢਿਆ, ਇਹ ਤਿੰਨ ਜੁਰਮਾਂ ਨੇ ਕਾਨੂੰਨ ਦੀ ਉਲੰਘਣਾ ਕੀਤੀ ਆ। ਤੇ ਹੁਣ ਦਿਨੇ ਪੁਲਿਸ ਕੀ ਕਰਦੀ ਹੈ ਜੀ, ਤੇ ਪੁਲਿਸ ਨੂੰ ਕਾਰਵਾਈ ਕਰਨੀ ਪਊਗੀ, ਨਹੀਂ ਫਿਰ ਅਸੀਂ ਜੀ ਇੱਥੇ ਜਥੇਦਾਰ ਸਾਡੇ ਨਾਲ ਨੇ ਤੇ ਮੀਡੀਆ ਵੀ ਅਸੀਂ ਨਾਲ ਆ, ਤੇ ਵੇਹਨੇ ਪੁਲਿਸ ਕੀ ਕਰਦੀ ਜੀ।
ਨਹੀਂ, ਕਾਰਵਾਈ ਕੀ ਬਣਦੀ ਹੈ ਹੁਣ?
ਕਾਰਵਾਈ ਤਾਂ ਵੇਖੋ ਜੀ, 188 ਦੀ ਕਾਰਵਾਈ ਬਣਦੀ ਵੀ ਜਿਹੜੇ ਕਿਰਾਏਦਾਰ ਦੀ ਆਪਾਂ ਵੈਰੀਫਿਕੇਸ਼ਨ ਨਹੀਂ ਕਰਾਉਂਦੇ ਜੀ। ਇਹ ਸੀਪੀ ਸਾਹਿਬ ਦਾ ਸਖਤ ਹੈ ਵੀ ਆਪਾਂ ਕਿਰਾਏਦਾਰ ਰੱਖਦੇ ਆ, ਉਹਦੀ ਵੈਰੀਫਿਕੇਸ਼ਨ ਕਰਾਓ ਵੀ ਕੱਲ੍ਹ ਨੂੰ ਕੋਈ ਕ੍ਰਾਈਮ ਕਰਕੇ ਬੰਦਾ ਤੁਹਾਡੇ ਆਪਣੇ ਰੁਕ ਜੇ ਤੇ ਹੋ ਜੇ। ਤੇ ਦੂਜਾ ਜਿਹੜਾ ਨਾਬਾਲਗ ਬੱਚੇ ਤੋਂ ਕੰਮ ਕਰਾਉਣਾ, ਬੇਟਾ, ਨਾਬਾਲਗ ਬੱਚੇ ਤੋਂ ਕੰਮ ਕਰਾਉਣਾ, ਇਹ ਵੀ ਕਾਨੂੰਨੀ ਜੁਰਮ ਬਣਦਾ ਜੀ। ਤੇ ਤੀਸਰਾ ਜਿਹੜਾ ਇਹਨਾਂ ਨੇ ਕਾਨੂੰਨ ਨੂੰ ਹੱਥ 'ਚ ਲਿਆ ਜੀ, ਕਿਸੇ ਨੂੰ ਆਪਾਂ ਜ਼ੋਰ ਜ਼ਬਰਦਸਤੀ ਘਰੋਂ ਨਹੀਂ ਕੱਢ ਸਕਦੇ। ਜੇ ਕਿਰਾਏਦਾਰ ਸਟੇ ਲੈ ਲੇ ਨਾ ਤੇ ਮਕਾਨ ਮਾਲਕ ਅੰਦਰ ਨਹੀਂ ਵੜਦਾ। ਇਹਨਾਂ ਨੇ ਮਕਾਨ ਮਾਲਕ ਨੂੰ ਬਾਹਰ ਕੱਢ ਕੇ ਤਾਲਾ ਮਾਰਤਾ ਜੀ, ਇਹ ਕਾਨੂੰਨ ਦੀ ਉਲੰਘਣਾ ਕੀਤੀ ਜੀ। ਤਾਲਾ ਲਾਉਣਾ ਨਹੀਂ ਬਣਦਾ ਜੀ, ਇਹਨਾਂ ਨੇ ਇਹ ਵੀ ਧੱਕਾ ਕੀਤਾ। ਤਿੰਨ ਜੁਰਮ ਕੀਤੇ ਨੇ। ਹੁਣ ਵੇਖਦੇ ਜੀ ਪ੍ਰਸ਼ਾਸਨ ਕੀ ਕਰੇ। ਤੁਸੀਂ ਵੀ ਇੱਥੇ, ਮੈਂ ਵੀ ਇੱਥੇ ਜੀ, ਤੇ ਹੁਣ ਪੁਲਿਸ ਦੇ ਅੰਦਰ ਮੈਂ 112 ਤੇ ਕਾਲ ਦਿੱਤੀ ਹੈ ਜੀ, ਆਉਣ ਲੱਗੀ ਪੁਲਿਸ ਜੀ। ਰੌਲਾ ਇਹਨਾਂ ਦਾ ਸਮਾਨ ਰੱਖਿਆ ਇਹਨਾਂ ਨੂੰ ਘਰੋਂ ਬਾਹਰ ਕੱਢਤਾ ਜੀ, ਗੁਰਦੁਆਰੇ ਤੋਂ ਵਿਚਾਰੇ।
ਸਾਰੇ ਗਾਇਬ ਹੋ ਗਈ, ਅਸੀਂ ਇਹਨੂੰ ਘਰੋਂ ਕੋਈ ਨਹੀਂ ਕੱਢਿਆ। ਇਹ ਕੰਮ ਤੋਂ ਨਾ ਪੈਸੇ ਲੈ ਕੇ ਚਲੀ ਗਈ, ਮੁੜ ਕੇ ਸਾਨੂੰ ਦਿੱਤਾ ਹੀ ਨਹੀਂ।
ਬੇਟਾ, ਬੇਟਾ, ਕਿਹੜੇ ਕਿਹੜੇ ਕੰਮ ਸਾਹਿਬ ਦੱਸ, ਕਿਹੜੇ ਕਿਹੜੇ, ਸੱਚ ਦੱਸੀ ਝੂਠ ਬੋਲੀ।
ਦੇਣ ਦੇ ਮਾਰੇ।
ਇੱਕ ਮਿੰਟ ਭੈਣੇ ਚੁੱਪ, ਇੱਕ ਮਿੰਟ ਭੈਣੇ ਚੁੱਪ ਕਰ। ਕਿਹੜੇ ਕਿਹੜੇ ਕੰਮ ਕਰਾਉਂਦੀ? ਇਹ ਬੇਟੀ ਇਹਨਾਂ ਦੀ ਤੇ ਜੇ ਨਹੀਂ ਕਰਦੀ ਤੇ ਕੰਨ ਪੜਦੀ ਲਓ ਜੀ, ਕੰਨ ਪੜਦੀ ਤਾਂ ਉਹ ਕਰਦੀ। ਦੇਖੋ ਜੀ, ਬਣ ਗਿਆ ਜੀ, ਬਣ ਗਈ। ਲਓ ਜੀ, ਲੈ ਬੋਲ ਉਹੀ ਬੇਟਾ, ਤੇਰਾ ਨਾਂ ਕੀ ਆ? ਲక్ష్ਮੀ। ਬੇਟੀ, ਤੇਰੀ ਉਮਰ ਬੇਟਾ ਕਿੰਨੀ ਆ? ਅੱਛਾ, ਹੁਣ ਭੈਣ ਜੀ ਤੁਸੀਂ ਦੱਸੋ, ਤੁਹਾਡਾ ਕਿਰਾਏ ਦਾ ਕੀ ਦੇਣਾ ਕੀ ਲੈਣਾ? ਸੱਚ ਬੋਲੀ, ਤੂੰ ਇਹ ਨਾ ਸੋਚੀ ਬਾਬੇ ਨਾਲ ਖੜਿਆ ਵੀ ਕਿੰਨਾ ਦੇਣਾ ਕਿੰਨਾ ਲੈਣਾ, ਤੇਰਾ ਨਿਕਲਦੇ ਪਏ ਕਿੱਦਾਂ? ਅਸੀਂ ਇਹ ਲਓ ਨਹੀਂ ਸਿਰ ਤੇ। ਹਾਂ,
ਮੈਂ ਸੱਚ ਬੋਲਾਂਗੀ, ਜੋ ਕਹਾਂਗੀ ਮੈਂ ਸੱਚ ਹੀ ਕਹਾਂਗੀ।
ਹਾਂਜੀ।
ਮੇਰਾ 2 ਮਹੀਨੇ ਕਿਰਾਇਆ ਨਹੀਂ ਦਿੱਤਾ ਗਿਆ।
ਅੱਛਾ ਜੀ।
ਖਰਾਬ ਹੋ ਗਿਆ।
ਅੱਛਾ ਜੀ, ਫਿਰ ਕੀ ਹੋਇਆ?
ਦੀਦੀ ਹੈਗੇ, ਉਹਨਾਂ ਕੋਲ ਮੈਂ ਆਪਣੇ ਭਾਂਡੇ ਕੱਪੜੇ ਗਹਿਣੇ ਰੱਖ ਕੇ
ਦੇਤਾ ਦੇਤਾ ਜੀ।
ਅੱਛਾ ਬੱਚੀ, ਉਹਨਾਂ ਨੇ 6000 ਦਿੱਤਾ
ਇੱਕ ਮਿੰਟ, ਇੱਕ ਮਿੰਟ, ਕਿਰਾਇਆ ਵੀ ਦੇਤਾ?
ਨਹੀਂ ਦਿੱਤਾ।
ਉਸ ਤੋਂ ਬਾਅਦ ਮੇਰਾ ਘਰ ਵਾਲਾ ਇਹਨੂੰ ਕਿਰਾਇਆ ਦਿੰਦਾ ਰਿਹਾ। ਆ ਜਿਹੜਾ ਸਾਰਾ ਕਿਰਾਇਆ ਨਿਬੜ ਗਿਆ ਵਾ, ਇਹਨਾਂ ਨੇ ਮੈਨੂੰ ਪਲੈਂਟੀਆਂ ਪਾਈਆਂ 10,000।
ਬਲੰਦੀਆਂ ਪਾਈਆਂ ਕਿਰਾਇਆ ਦਾ ਜਨਾਬ। ਇਹ ਕਦੋਂ ਦੀ ਗੱਲ ਹੈ? ਕਿੰਨੇ ਪਹਿਲੇ ਵੀ ਦਿੱਤਾ ਸੀ?
ਸਮਾਨ ਪਿਆ ਇਹਨਾਂ ਦੇ ਉੱਪਰ ਲੋਕ ਇਹਨਾਂ ਦਾ ਲੱਗਾ ਹੋਇਆ।
ਇੱਕ ਮਿੰਟ ਭੈਣ ਜੀ, ਤੂੰ ਵੀ ਘੱਟ ਬੋਲ ਥੋੜਾ, ਹੌਲੀ ਬੋਲ ਤੂੰ ਤਾਂ ਮੈਨੂੰ ਬਾਤ ਕਰ। 8 ਲੱਖ ਦਿੱਤੇ ਬੱਚੇ ਤੋਂ ਕੰਮ ਕਰਾਇਆ, ਉਹ ਤਾਂ ਇਹਨਾਂ ਨੇ ਪੈਸੇ ਲੈਣੇ ਸੀ, ਉਹ ਕਹਿੰਦੀ ਮੈਂ ਲੈਣੇ ਆ। ਇਹਨਾਂ ਨੇ ਸਹੁੰ ਪਾਤੀ ਮੈਂ ਇਹਨੂੰ ਪੈਸੇ ਗਹਿਣੇ ਰੱਖ ਕੇ ਦੇ ਚੁੱਕੀ ਆ। ਤੇ ਸਮਾਨ ਅਨਸੈਸਰੀ ਰੱਖਣ ਦਾ ਤੇ ਜਨਾਬ ਧੱਕਾ ਹੀ ਆ, ਤਾਲਾ ਮਾਰਨਾ ਉਹ ਵੀ ਧੱਕਾ।
ਲੈਣੇ ਭੈਣ ਜਿਹਦੇ ਕੋਲੇ ਗਹਿਣੇ
ਨਹੀਂ ਹਾਂ
ਨਹੀਂ, ਮੇਰੇ ਕੋਲ 6000।
ਉਹਦੀ ਕੋਲੇ ਆ। ਤੇ ਹੁਣ ਦੱਸੋ ਜਨਾਬ ਕੀ ਕਰੀਏ?
ਆਪਣੇ ਕੋਲੇ ਗਵਾਹ ਹੈਗਾ।
ਹੁਣ ਤੁਸੀਂ ਆਪਣੀ ਕਲਮ ਚਲਾਓ।
ਝੂਠ ਨਾ ਦੁੱਧ ਹੋ ਜੂ, ਪਾਣੀ ਦਾ ਪਾਣੀ ਹੋ ਜੂ।
88 ਦਾ ਪਰਚਾ ਜਿਹੜਾ
ਜਾਂ ਭੈਣ ਜੀ ਸੱਚ ਬੋਲਦੇ ਜਾਂ ਇਹ ਝੂਠ ਬੋਲਦੇ।
ਤੇ ਕਿਰਾਏਦਾਰ ਨੇ ਰੱਖੇ ਹੋਏ ਆ। ਹਾਂਜੀ, ਆ ਜਾਓ ਮੈਡਮ, ਹੁਣ ਤੁਹਾਡਾ ਹਾਂਜੀ ਹਾਂਜੀ।
ਦਾ ਸਮਾਨ ਪਿਆ ਸੀਗਾ, ਕਿਰਾਏ ਕਰੂਏ ਦਾ ਕੋਈ ਰੌਲਾ ਇਹਨਾਂ ਦਾ। ਹੁਣ ਜਿਹੜਾ ਇਹਨਾਂ ਦਾ ਸਮਾਨ ਪਿਆ ਵਾ, ਉਹ ਅਸੀਂ ਇਹਨਾਂ ਨੂੰ ਸਮਾਨ ਦਵਾ ਦਾਂਗੇ। ਬਾਕੀ ਜੋ ਇਹਨਾਂ ਤੇ ਕਾਨੂੰਨੀ ਕਾਰਵਾਈ ਬਣਦੀ ਆ, ਬੱਚੇ ਨਾਲ ਜਿਹੜਾ ਉਹਨਾਂ ਕੋਲ ਕੰਮ ਕਰਾਉਂਦੇ ਰਹੇ ਆ, ਉਹ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊ।
ਠੀਕ ਹੈ ਜੀ। ਤੇ ਇਹ ਇੱਕ ਇਹਨਾਂ ਨੇ ਜਿਹੜੇ ਕਿਰਾਏਦਾਰ ਰੱਖੇ ਹੋਏ ਸੀ, ਇਹਨਾਂ ਨੇ ਤਫਤੀਸ਼ ਵੀ ਨਹੀਂ ਕਰਾਈ ਉਹਨਾਂ ਦਾ, ਪੁਲਿਸ ਵੈਰੀਫਿਕੇਸ਼ਨ ਵੀ ਨਹੀਂ ਕਰਵਾਈ ਹੋਈ, ਉਹਨਾਂ ਦਾ ਮਾਮਲਾ ਕੀ ਬਣਿਆ?
ਉਹਦੇ 'ਚ ਵੀ 188 ਦਾ ਪਰਚਾ ਬਣਦਾ, ਇਹਨਾਂ ਤੇ 188 ਦਾ ਪਰਚਾ ਦਿੱਤਾ ਜਾਊਗਾ।
ਠੀਕ ਹੈ ਜੀ। ਔਰ ਇਹ ਕਾਰਵਾਈ ਕਦੋਂ ਤੱਕ ਸਰ ਹੋ ਜੂਗੀ?
ਅੱਜ ਹੀ ਹੋਏਗੀ ਜੀ।
ਸਰ, ਚਾਈਲਡ ਲੇਬਰ ਦੀ ਵੀ ਗੱਲ ਸਾਹਮਣੇ ਆ ਰਹੀ ਹੈ।
ਆਹੋ, ਚਾਈਲਡ ਵੈਲਫੇਅਰ ਸੁਸਾਇਟੀ ਨੂੰ ਉਹਨਾਂ ਨੂੰ ਦੱਸਿਆ ਜਾਊਗਾ, ਉਹਨਾਂ ਕੋਲ ਦੱਸ ਕੇ ਤੇ ਜੋ ਕਾਰਵਾਈ ਬਣਦੀ ਕੀਤੀ ਜਾਊਗੀ।